ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਜਾ ਕੱਲਾ ਕੱਲੀ ਤੂੰ ਤਾਂ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਪਿੱਛੇ ਗਾਂ ਵੀ ਹੈਗੀ ਜੀ ਸੱਜਣ।
ਸੱਤ ਅੱਠ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਸਾਰੀਆਂ ਤੋਕੜਾ ਗੱਬਣਾ ਚੱਕ ਪਾਸ ਆ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ।
ਮਨ ਦੇ
ਸਾਰੀਆਂ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਇੱਕ ਗਾਂ ਵੀ ਤੋਕੜ ਗੱਬਣ ਤੁਹਾਨੂੰ ਦਿਖਾਉਣੀ ਆ ਤੇ ਇੱਕ ਗਾਂ ਸੱਜਰ ਸੂਈ ਵੀ ਤੁਹਾਨੂੰ ਐਂਡ ਤੇ ਦਿਖਾਵਾਂਗੇ। ਆਹ ਵਾਲੀ ਜਿੰਨੀ ਲਾਈਨ ਤੁਸੀਂ ਦੇਖ ਸਕਦੇ ਜੇ, ਇਹ ਸਾਰੀਆਂ ਤੋਕੜਾ ਗੱਬਣਾ ਚੈੱਕ ਪਾਸ। ਇੱਕ ਆ ਬੂਰੀ ਵੀ ਜਿਹੜੀ ਆ ਚੰਗੇ ਰਿਕਾਰਡ ਵਾਲੀ, ਇੱਕ ਬੂਰੀ ਤੁਹਾਨੂੰ ਦਿਖਾਉਣੀ ਆ। ਬਾਕੀ ਅੱਜ ਦੀ ਵੀਡੀਓ ਪੂਰੀ ਵੇਖਿਓ ਜਰੂਰ, ਸਾਰੀ ਵੈਰਾਈਟੀ ਦੀਆਂ ਤੁਹਾਨੂੰ ਮੱਝਾਂ ਅੱਜ ਦਿਖਾਵਾਂਗੇ ਤੇ ਸਾਰੀਆਂ ਚੈੱਕ ਪਾਸ ਆ।
ਰ ਕਰਮਾ।
ਤੇ ਬਾਕੀ ਬੇਨਤੀ ਇਹੀ ਹੁੰਦੀ ਆ ਵੀ ਦੁੱਧ ਦੀ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਹਰ ਕਿਸੇ ਦੀ ਆਪੋ ਆਪਣੀ ਸੇਵਾ ਹੁੰਦੀ ਆ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਬਾ ਜੀ, ਬੜੀ ਕਿਰਪਾ ਮਹਾਰਾਜ ਦੀ
ਹੋਰ ਠੀਕ ਠਾਕ ਜੀ?
ਇੱਥੇ ਬੈਠੇ,
ਕੇ।
ਚਲੋ ਕਿਰਪਾ ਹੀ ਚਾਹੀਦੀ ਜੀ ਕਿ।
ਹਾਂਜੀ ਹਾਂ,
ਹੋਰ ਕਿਵੇਂ ਚੱਲਣ ਦਿਆ ਕੰਮ ਕਾਰ ਫਿਰ?
ਆਉਂਦੀਆਂ ਰਹਿੰਦੀਆਂ, ਤੁਰੀਆਂ ਰਹਿੰਦੀਆਂ, ਵੇਖਦੀਆਂ ਰਹਿੰਦੀਆਂ ਕਰਮਾਂ ਵਾਲੀਆਂ ਕੇ।
ਬੜੀ ਕਿਰਪਾ ਹੈ ਮਹਾਰਾਜ ਕਿਰਪਾ ਨਾਲ। ਝੋਟੀਆਂ ਕੱਲ ਵੀ ਚਾਰ ਪੰਜ ਹੈਗੀਆਂ ਸੀ, ਅੱਜ ਵੀ ਸੱਤ ਅੱਠ ਆ। ਮਾਲਕ ਦੀ ਕਿਰਪਾ ਨਾਲ ਕੱਲ ਤੱਕ ਵੇਚ ਕੇ ਵਿਹਲੇ ਹੋ ਜਾਂਗੇ। ਹੁਣ ਨਗਰ ਕੀਰਤਨ ਬਾਹਰ ਲਿਆਵਾਂਗੇ, ਦੋ ਚਾਰ ਦਿਨ ਛੁੱਟੀ ਕਰਾਂਗੇ।
ਠੀਕ ਆ।
ਆ ਛੇ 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 ਮਹੀਨੇ ਤੋਕੜਾ ਗੱਭਣਾ ਵਾ, ਸਾਰੀਆਂ ਹੀ ਤੋਕੜਾ ਗੱਭਣਾ ਵਾਂਗੇ।
ਸਾਰੀ ਲੈਣ ਹੀ ਤੋਕੜਾ ਗੱਬਣਾ ਦੀ।
ਇੱਕ ਗਾਂ ਸੱਜਰ ਸੂਈ ਤੇ
ਅੱਛਾ,
ਬਾਕੀ ਇਹ ਆ ਵੀ
ਛੋਟੇ ਛੋਟੇ ਮੁੱਲ ਚੰਗੇ ਰਿਕਾਰਡ ਵਾਲੀਆਂ ਅੱਜ ਤੇ।
ਬਾਕੀ ਇੱਧਰਲੀ ਲਾਈਨ ਸਾਰੀ ਤੋਕੜ ਗੱਬਣੀ ਆ ਹਨਾ?
ਹਾਂਜੀ,
ਇੱਕ ਵੇਖ ਕੇ ਦੂਜੀ ਭੁੱਲ ਜਾਓਗੇ।
ਠੀਕ ਤੇ ਹੈ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ ਅੱਜ ਹਨਾ?
ਚੰਗੇ ਰਿਕਾਰਡ ਵਾਲੀਆਂ ਚੰਗੀਆਂ ਵੱਡੀਆਂ ਮਈਆਂ ਵਾਂਗੇ।
ਚੰਗੀਆਂ ਦੁੱਧ ਵਾਲੀਆਂ।
ਠੀਕ ਆ।
ਹਾਂਜੀ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਠੀਕ ਆ।
ਹਾਂਜੀ, ਬੂਰੀ ਦਾ ਹੀ ਕਰ ਲਓ ਤੇ ਬੂਰੀ ਦੀ ਵੰਡਾ ਵਿਰਲਾ ਖਾਓ ਥਣਾ ਦੀ ਕਿੱਦਾਂ ਦੀ ਆ
ਤੇ ਚਲੋ ਫਿਰ ਪਹਿਲਾਂ ਬੋਰੀ ਤੋਂ ਸ਼ੁਰੂਆਤ ਕਰ ਲਈਏ ਕਿ
ਹਰਪ੍ਰੀਤ ਪਹਿਲਾਂ ਥਾਣਾ ਦਾ
ਵੇਖੋ,
ਆਹ ਦੇਖ ਸਕਦੇ
ਪਤਾ ਨਹੀਂ।
ਗੈਪ ਵੇਖੋ, ਸਾਈਜ਼ ਵੇਖੋ, ਮਿਲਕ ਵੇਨ ਵੇਖੋ ਕੀ ਲਾਈ ਫਿਰਦੀ ਆ।
ਥਣਾ ਦਾ ਸਾਈਜ਼ ਗੈਪ ਤੇ ਮਿਲਕ ਮੈਂ ਦੇਖ ਸਕਦੇ ਜੇ, ਚੰਗੇ ਰਿਕਾਰਡ ਵਾਲੀ।
ਹਾਂਜੀ, ਤੇ ਵੱਡੀ ਮੈਂ ਵਾ, ਨਿੱਕੀ ਨਹੀਂ ਬਾਬਾ ਜੀ।
ਸੱਜ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਣ ਬਾਈ ਸਤਾਰਾਂ ਅਠਾਰਾਂ ਕਿਲੋ ਗਰੰਟੀ ਨਾਲ ਚਵਾ ਕੇ ਆਈ ਆ।
ਹਰਪ੍ਰੀਤ ਜੀ, ਅਸੀਂ ਨਾ
ਅੱਛਾ
ਹਾਂਜੀ,
ਪਿਛਲੇ ਪੂਰੇ ਦੋ ਹਜ਼ਾਰ ਚੌਵੀ ਚ ਨਾ ਪੰਜ ਸੌ ਚਾਲੀ ਮਹੀਆਂ ਵੇਚੀਆਂ ਤੋਕੜਾਂ ਗੱਭਣਾਂ,
ਅੱਛਾ
ਪੂਰਾ ਰਿਕਾਰਡ ਪਿਆ, ਕੱਲੀ ਕੱਲੀ ਮੈਂ ਗਿਣੀ ਸੀ ਇੱਕ ਦਿਨ,
ਅੱਛਾ।
ਪਰ ਇਹੋ ਜੀ ਮੈਂ ਪੰਜ ਸੌ ਚਾਲੀ ਦੇ ਵਿੱਚੋਂ ਇੱਕ ਵੀ ਨਹੀਂ।
ਇੱਕ ਦੋ ਇੱਕ ਦੋ ਕਿਤੇ ਆਈ ਵੀ ਆ, ਪਰ ਇਹ ਵੱਡੀ ਮੈਂ ਆ।
ਪਰ ਆਹ ਥਣ ਆ ਆਹ ਸਾਈਡ ਥਣ ਵਿਖਾਓ ਇੱਕ
ਹਾਂਜੀ, ਬਾਕੀ ਚਲੋ ਸਾਰੇ ਕਾਫੀ ਵੈਰਾਈਟੀ ਦੇ ਪਸ਼ੂ ਜਿਹੜੇ ਪਾਏ ਆ।
ਆ ਵੇਖੋ ਸੱਜਰਾ ਇੰਨਾ ਚੱਡਾ ਲਾਈ ਫਿਰਦੀ ਮੈਂ ਹੁਣ ਵੀ ਕੇ।
ਚਲੋ ਸੋਹਣੀ ਮੱਝ ਆ।
ਬੜੇ ਹੀ ਪਏ ਆ, ਪਰ ਬੜਾ ਪਰ ਇਧਰ ਵੇਖੋ, ਆਹ ਥਣ ਵੇਖੋ ਕਿਤੇ।
ਬੂਰੀ ਨੀਲੀ ਰਾਵੀ ਚ ਬਾਬਾ ਜੀ, ਵਸੂਲ ਤੇ ਵੀ ਨਿਸ਼ਾਨੀ ਆ, ਮਗਰ ਚੱਡਾ ਵੇਖੋ ਮੈਂ ਲੱਗਾ।
ਚਲੋ ਖੋਲੋ ਫਿਰ ਤੋਰੀਏ।
ਹਰਪ੍ਰੀਤ ਜੀ, ਇਸ ਟਾਈਮ ਤੇ ਆ ਇਹ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ
ਅੱਛਾ,
ਹਾਂਜੀ,
ਤੇ ਦੁੱਧ ਨੌ ਕਿਲੋ ਕੋ ਅੱਠ ਮੰਨ ਕੇ ਸੌਦਾ ਕਰ ਲਓ।
ਹੈਗਾ ਪੱਕਾ ਦੁੱਧ
ਅਗਲੇ ਬੰਨੇ ਤੁਹਾਨੂੰ ਵਿਖਾ ਦੋ,
ਮੈਂ ਨਾ ਚਵਾ ਕੇ ਦਵਾਂਗੇ ਤਿੰਨ ਟਾਈਮ ਭਾਵੇਂ ਚਾਰ ਟਾਈਮ, ਗਾੜੀ ਦਿਖਾਓ ਕੀ ਲੱਗਾ ਜੇ, ਪਾਈਪਾਂ ਵਿਖਾਓ ਕਿਤੇ।
ਅਗਲੇ ਬੰਨੇ ਮਿਲਕ ਵੇਨ ਵਿਖਾਓ ਕੀ ਸ਼ੈ ਲਾਈ ਫਿਰਦੀ ਵੇਖੋ।
ਆ ਦੇਖ ਸਕਦੇ ਜੇ।
ਮੈਂ ਇਹ ਫੁੱਟ
ਚਲੋ ਖੋਲੋ ਫਿਰ ਤੋਰੀਏ।
ਇਹ
ਫੁੱਟ ਤੇ ਥਾਂ ਲੱਗਾ, ਚੌਵੇਂ
ਬਾਕੀ
ਹਰਪ੍ਰੀਤ ਹਾਂ ਗੱਲ ਕੀ ਜੀ, ਆਪਾਂ ਵਾਂ ਵਪਾਰੀ, ਸਾਡੀਆਂ
ਇੱਕੋ ਜਿਹੇ ਥਾਣੇ ਆ।
ਹਾਂਜੀ
ਮਜਬੂਰੀਆਂ ਬਣਦੀਆਂ ਨਹੀਂ ਤੇ ਇਹੋ ਜਿਹਾ ਸੋਨਾ ਕੌਣ ਘਰੋਂ ਵੇਚਦਾ?
ਇਧਰ
ਨਹੀਂ ਤੇ ਇਹੋ ਜਿਹੀ ਸਾਡੇ ਕੋਲ ਵੀ
ਹਾਂਜੀ ਹਾਂਜੀ
ਕਿੱਡੀ ਮੈਂ ਬਾਬਾ ਜੀ ਵੇਖੋ ਇਧਰ, ਵੱਡੀ ਆ ਬਾਬਾ ਜੀ ਪੂਰੀ, ਥੋੜਾ ਥਾਂ ਤਿਲਕਦਾ ਵਾ।
ਬਾਕੀ ਸੋਹਣੀ ਝੋਟੀ ਆ ਜਿਹੜੀ ਫੱਬਦੀ ਆ।
ਆ ਲਾ ਦੇ ਕਰੀ।
ਤੇ ਇਹ ਨਹੀਂ ਕੋਈ ਲਿੱਸੀ ਨਹੀਂ ਕਿ ਰਾਜੀ, ਇੱਧਰ ਰੱਖ ਫੁੱਲ ਰਾਜੀ ਮੈਂ ਬਾਬਾ ਜੀ, ਫੁੱਲ ਰਾਜੀ
ਆਇਆ ਨਾ ਕੋਈ ਕੋਈ ਲੱਸੀ ਨਾ ਸਮਝ।
ਬਾਕੀ ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਤਿਆਰ ਹੋਣੀ ਆ।
ਬਾਬਾ ਜੀ। ਸੱਜਰਾ ਇਹਨਾਂ ਦੇ ਹੁਣ ਮੈਂ ਕੋ ਚੱਡਾ ਦੇ ਦੁੱਧ ਦੇ ਵੇਖੋ, ਸ਼ਾਂਤ ਸੁਭਾਅ, ਜਿੱਥੇ ਖਲੋ ਜਾਣਾ ਕਰਮਾਂ ਵਾਲੀ ਨੇ ਉੱਥੇ ਹੀ ਖਲੋ ਜਾਣਾ ਵਾ।
ਹਾਂਜੀ,
ਹਰ ਵੀ
ਇਹ ਕੋਈ
ਠੀਕ ਹੈ ਜੀ।
ਨਾਰਮਲ ਤੁਹਾਨੂੰ ਪਤਾ ਅਭੀ ਦੇਸੀ ਮਈਆਂ, ਲੋਕਲ ਮਈਆਂ ਹੀ ਅੱਠ ਨੌ ਕਿਲੋ ਤੋਂ ਸੱਜਣਾ ਦੇ ਦਿੰਦੀਆਂ।
ਕਾਹਲੀਆਂ ਪੈਣ ਵਾਲੀਆਂ ਨਹੀਂ ਕਰਮਾਂ ਵਾਲੀਆਂ।
ਹਾਂਜੀ,
ਹਾਂ
ਇਹਦੇ ਇਲਾਕੇ ਦੀ ਮੈਂ ਚੌਦਾਂ ਕਿਲੋ ਪੰਦਰਾਂ ਕਿਲੋ ਤੋਂ ਘੱਟ ਨਹੀਂ ਮਰਦੀ।
ਹਾਂ
ਐ ਟਾਈਮ ਤੇ ਹਰਪੀ ਜੀ ਨੌ ਕਿਲੋ ਦੁੱਧ ਹੋਊਗਾ ਜਿਹੜਾ ਗੱਭਣ ਚੈੱਕ ਪਾਸ ਥੱਲੇ।
ਬਾਕੀ ਦੁੱਧ ਤੁਸੀਂ ਇੱਥੋਂ ਆਪ ਚੋ ਕੇ ਖੜਨਾ ਹੈ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਉਹ ਹਰ ਕਿਸੇ ਦੀ ਆਪੋ ਆਪਣੀ ਜ਼ਿੰਮੇਵਾਰੀ ਚਵਾਈ ਕਰਕੇ ਖੜਨ ਦੀ।
ਹਾਂਜੀ ਬਾਬਾ ਜੀ, ਭੂਰ ਛੱਟਾ ਹੋਵੇ, ਥਾਣ ਕੋਈ ਬਾਅਦ ਘਾਟ ਹੋਵੇ, ਉਹਦੀ ਫੁੱਲ ਗਾਰੰਟੀ ਹੋਊਗੀ ਮੈਂ ਦੀ ਬਾਬਾ ਜੀ, ਚੈੱਕ ਪਾਸ ਦੀ ਵੀ ਗਾਰੰਟੀ ਹੋਊਗੀ।
ਠੀਕ,
ਅੱਜ ਹੀ ਸਾਰਾ ਮਾਲ ਚੈੱਕ ਕਰਾਇਆ ਜੀ, ਤੁਸੀਂ ਵੇਖ ਲਓ।
ਅੱਜ ਹੀ ਆ ਫਲਾਫਾ ਪਿਆ ਜੇ, ਗਿੱਲਾ ਹੀ ਗਵਾ ਲੱਗਾ ਜੇ,
ਅਸੀਂ ਤਾਂ ਬਾ ਸਾਡੇ ਘਰ ਦੀ ਗਰੰਟੀ, ਅਸੀਂ ਅੱਜ ਚੈੱਕ ਕਰਾਈਆਂ, ਕੋਈ ਤਿੰਨਾਂ ਦਿਨਾਂ ਤੱਕ ਚੈੱਕ ਕਰਾ ਕੇ ਫਿਰ ਸਾਨੂੰ ਫੋਨ ਕਰ ਲੇ।
ਤਿੰਨਾਂ ਦਿਨਾਂ ਤੱਕ ਕੋਈ ਚੈੱਕ
ਸਾਨੂੰ ਫੋਨ ਕਰ ਸਕਦਾ।
ਹਾਂ,
ਕਰਾ ਲਿਆ ਨਾ, ਬਾਅਦ ਚੋਂ ਕੋਈ ਦਿਨ ਵੱਧ ਲੈ ਜਾਏ ਘੱਟ ਲੈ ਜਾਏ,
ਹਾਂ
ਘੱਟ ਲੈ ਜੇ ਉਹਦਾ ਕੋਈ ਜ਼ਿੰਮੇਵਾਰ ਨਹੀਂ।
ਉਹ ਅਗਲੇ ਦੀ ਜ਼ਿੰਮੇਵਾਰੀ।
ਹਾਂਜੀ,
ਹਰ ਵੀ ਸਾਢੇ ਤਿੰਨਾਂ ਦੀ ਨਿਕਲ ਦੱਸੀ ਆ, ਪੰਜ ਸੱਤ ਦਿਨਾਂ ਦੀ ਕੋਈ ਗਰੰਟੀ ਨਹੀਂ, ਵੱਧ
ਹਾਂਜੀ, ਦਸ
ਵੱਧ ਵੀ ਨਿਕਲ ਸਕਦੀ
ਦੀ ਘੱਟ ਦੀ
ਪੰਦਰਾਂ ਦਿਨ,
ਆ, ਘੱਟ ਵੀ ਨਿਕਲ ਸਕਦੀ
ਕੋਈ ਨਹੀਂ ਗਰੰਟੀ, ਕਿਉਂ ਇਹ ਡਾਕਟਰ ਦੀ
ਦਸ ਪੰਦਰਾਂ ਦਿਨ
ਹਾਂ।
ਬਾਂਹ ਦੱਸਦੀ ਆ।
ਇੱਧਰ ਉੱਧਰ ਹੋ ਸਕਦੇ ਆ।
ਪਰ ਮੈਂ ਮੈਂ ਵੇਖੋ ਦਰਿਆ, ਮੈਂ ਉਹ ਬਾਬਾ ਜੀ ਖੁੱਡਾ ਵੇਖੋ ਮੈਂ ਕਿੱਥੇ ਕਿੱਥੇ ਲੱਗਾ ਵੇਖੋ, ਪਿੱਠ ਪੁੱਟ ਦੀ ਕਿੱਡੀ ਬਾਹਰ
ਤੇ ਥਣ ਥੁਣ ਪੂਰੇ ਆ?
ਹਰ ਵੀ ਦੀ ਕੋਈ ਵੱਧ ਘੱਟ ਦੀ ਭੂਰ ਛੱਡ ਦੀ ਆਪਣੀ ਗਰੰਟੀ ਜਾਮ ਨਹੀਂ ਹੋਊਗੀ।
ਘਾਟ ਧੂੜ ਛੱਡ ਦੀ ਫੁੱਲ ਗਰੰਟੀ ਆ।
ਆਪਾਂ ਘਰ ਬੂਹੇ ਵਾਲੇ ਆ, ਆਪਾਂ ਇਹ ਥੋੜੀ ਵੀ ਅੱਜ ਟੱਕਰੀ ਇੱਥੇ ਪਾਈ ਕੱਲ ਨੂੰ ਉੱਥੇ।
ਹਾਂ,
ਤੇ ਮੁੱਲ ਫਿਰ?
ਮੁੱਲ ਹਰਪੀ ਜੀ ਜਿੱਡੀ ਮੈਂ ਆ, ਮੁੱਲ ਭਾਵੇਂ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਪਚਾਸੀ ਹਜ਼ਾਰ ਦੀ ਦੇ ਦਈਏ।
ਨਹੀਂ ਫਿਰ ਪਚਾਸੀ ਤੇ ਜ਼ਿਆਦਾ ਜੀ।
ਅੱਸੀ ਦੀ ਪੂਰੇ ਦੀ ਦੇ ਦਈਏ, ਮੁੱਲ ਨਹੀਂ ਕਰਨਾ
ਅੱਛਾ, ਪੂਰੇ ਅੱਸੀ ਦੇ।
ਮੈਂ ਕਿੱਡੀ ਆ
ਪੂਰੇ ਅੱਸੀ ਹਜ਼ਾਰ ਦੇ ਨਹੀਂ, ਨੀਲੀ ਰਾਵੀ ਬੁਰੀ ਆ, ਲੱਭਦੀ ਨਹੀਂ ਇਹ ਸ਼ੈ ਬਾਬਾ ਜੀ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ।
ਹਰ ਵੀ ਅੱਸੀ ਚੋਂ ਵੀ ਨਾ, ਹਾਂ ਨਹੀਂ ਜਿਹੜੀ ਦੇਣੀ ਆ ਨਾ ਮੈਂ ਪੂਰੇ ਪਝੱਤਰ ਹਜ਼ਾਰ ਦੀ ਦੇਣੀ ਆ ਬਸ।
ਤਿੰਨ ਨਹੀਂ ਛੱਡਣਾ, ਚੋ ਪਝੱਤਰ ਹਜ਼ਾਰ ਦੀ ਪੂਰੇ ਦੀ ਦੇਣੀ ਆ,
ਅੱਛਾ
ਬਸ
ਯੈਸ ਨੋ ਪਝੱਤਰ ਦੀ ਦੇਣੀ ਆ ਬਸ।
ਅੱਛਾ,
ਇਹੋ ਇੱਕ ਵਾਰ ਕੋਈ ਵੀਰ ਭਰਾ ਬਸ ਸੌਦਾ ਨਾ ਕਰੇ ਵੀ ਕਵੇ ਬੁਰੀ ਮੈਂ ਹੈਗੀ, ਸਾਈ ਪਾ ਦੇ ਬਸ।
ਬਾਕੀ ਛੋੜ ਛਾੜ ਵਾਲਾ ਕੰਮ ਜੇ।
ਸੱਜਰ ਡਬਲ ਕਰ ਜੂਗੀ।
ਐਡੀ ਸੱਜਰ ਬਾਬਾ ਜੀ, ਇਹਨੇ ਡਬਲ ਤੋਂ ਹੀ ਵਧਣਾ ਵਾ।
ਹਰ ਵੀ ਜੀ ਐਡੀ ਮੈਂ ਨਾ ਡੂੜ ਦੀ ਗੱਲ ਕੀ ਫਾਇਦਾ।
ਨੌ ਕਿਲੋ ਤੇ ਬਾਬਾ ਜੀ ਹੁਣ ਦੁੱਧ ਆ, ਪੰਜ ਸੌ ਦਾ ਰੋਜ਼ ਦਾ ਜਾ ਕੇ ਇਹਨੇ ਦੁੱਧ ਹੀ ਦੇਣਾ ਵਾ।
ਠੀਕ ਆ। ਬਾਕੀ ਚਲੋ ਝੋਟੀ ਸੋਹਣੀ ਆ, ਬਾਕੀ ਕੋਈ ਵੀਰ ਆਣ ਕੇ ਪਸੰਦ ਕਰਕੇ ਖੜੇ।
ਹਾਂਜੀ, ਕਰਮ ਵਾਲੀ ਨੇ ਵੱਡੀ ਆ ਪੂਰੀ ਬਾਬਾ ਜੀ।
ਇਹ ਆ ਵੀ ਖੜੇ ਕੋਈ ਸਾਂਭ ਵਾਲਾ ਸ਼ੌਕੀਨ ਬੰਦਾ ਖੜੇ ਕੋਈ, ਫੇਰ ਹੀ ਝੋਟੀ ਜਿਹੜੀ ਸਾਂਭੀ ਜਾਣੀ ਆ।
ਹਾਂ ਹਾਂ ਬਾਬਾ ਜੀ, ਹੁਣ ਵੀ ਰਾਜੀ ਪੂਰੀ ਹੈ, ਚੰਗੀ ਆ ਜਿੰਨੇ ਵੀ। ਬਾਕੀ ਕੋਈ ਫੋਨ ਫਾਨ ਲਾਵੇ ਮੋੜਨਾ ਹੀ ਨਹੀਂ ਆ, ਪਤਾ ਨਹੀਂ ਦੇ ਕਿੱਥੇ ਦੇਣੀ ਆ, ਮੋੜ ਦੇਣੀ ਆ, ਨਵੀਆਂ ਪੁਰਾਣੀਆਂ ਆਪਾਂ ਕਰ ਹੀ ਲੈਣੀਆਂ ਵਾ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ, ਆਹ ਤੇ ਬਾਬਾ ਜੀ ਮਲਵੈਣ ਕੱਟੀ ਆ ਜੀ
ਤੇ ਆ ਜਿਹੜੀ ਕਿੰਨੇ ਚਿਰ ਦੀ ਚੱਕ ਪਾਸੇ?
ਹਾਂ ਵੀ ਜੀ ਪਿਓਰ ਮਾਲਵਾ ਜੇ, ਤੇ ਇਸ
ਥਾਂ ਥੂੰ। ਹਾਂਜੀ,
ਤੋਰੋ ਫਿਰ ਇਹਨੂੰ।
ਟਾਈਮ ਤੇ ਜੀ ਚੌਂ ਮਹੀਨੇ ਸਾਢੇ ਤਿੰਨਾਂ ਤੋਂ ਚੌਂ ਮਹੀਨੇ ਗੱਭਣ ਚੈੱਕ ਪਾਸ ਜੇ,
ਕਿਉਂ ਨਹੀਂ ਗੱਬਣ।
ਅੱਛਾ
ਤੇ ਦੁੱਧ ਹੋਊਗਾ ਵੱਧ ਕੋਈ ਸੱਤਾਂ ਮੰਨ ਕੇ ਸੌਦਾ ਕਰ ਲੇ। ਇਸ ਤਰ੍ਹਾਂ ਬਹਿ ਕੇ ਥੱਲੇ ਵਿਖਾ ਦੇ,
ਅੱਛਾ
ਇੱਧਰ ਦੇਖੋ, ਮਾੜਾ ਜਿਹਾ ਪਹਾੜਾ ਪਾਉਣਾ ਵਾ।
ਅੱਛਾ,
ਹਾਂਜੀ, ਇਹ ਲੜਾ ਨਹੀਂ ਕਰਮ ਵਾਲੀ ਨੇ, ਥੋੜਾ ਕੈਮਰੇ ਡਰਦੇ ਵੀਰ ਡਰ ਜੇ, ਬਸ ਏਦਾਂ ਹੀ ਬਸ ਬੈਠੇ ਰਹਿਣਾ ਵੇਖੋ ਇਹਨੇ।
ਧਾਰ ਦੇ ਦੇ ਮਾੜੀ ਜੀ।
ਤੋਰ ਦੋ ਫਿਰ, ਤੋਰ ਦੋ।
ਹਾਂ
ਲੱਤੋਂ ਲੱਤ ਨਾ ਬਾਬਾ ਜੀ ਮੈਂ ਲਾਊਗੀ।
ਹੁਣ ਦੁੱਧ ਛੇ ਕਿਲੋ?
ਆਰ ਪੀ ਸੱਤ ਕਿਲੋ ਹੀ ਹੋਊਗਾ, ਚਵਾ ਕੇ ਦਾਂਗੇ ਆਪਣੇ ਘਰੋਂ, ਭਾਵੇਂ ਮੁੱਠ
ਅੱਛਾ, ਸੱਤ ਕਿਲੋ।
ਹਾਂ,
ਕੌਲੀ ਆਟਾ ਪਾ ਕੇ ਚੋਲੇ।
ਤੇ ਸੱਜਰ ਕਿੰਨੇ ਕੁ ਦੁੱਧ ਵਾਲੀ ਆ?
ਹਰ ਵੀ ਵੇਖੋ ਪੰਦਰਾਂ ਕਿਲੋ ਘੱਟ ਕੇ ਦਿੱਤਾ ਹੋਊ।
ਵੱਡੀਆਂ ਮਈਆਂ ਬਾਬਾ ਜੀ ਰਿਕਾਰਡ ਵਾਲੀਆਂ ਵਾਰ ਕਿਤੇ।
ਠੀਕ ਆ
ਬਾਕੀ ਇਹ ਮੂਰ
ਵੇਖੋ ਸਨਾਪ ਵੇਖੋ ਕੱਟੀ ਨੂੰ ਮੂਰਤ ਆ ਇਹ ਜੀ, ਆਹ ਜੀ ਫੋਟੋਆਂ ਖਿੱਚਣ ਵਾਲੀ, ਫੋਟੋ ਹੀ ਲੱਗਣ ਵਾਲੀ ਕੱਟੀ ਵੇਖੋ।
ਠੀਕ ਆ।
ਇਹੋ ਜਿਹੇ ਮਈਆਂ ਦੇ ਵੰਡ ਤੇ ਬੋਰੀ ਦੀ ਫੋਟੋ ਲੱਗੀ ਹੁੰਦੀ ਹੈ।
ਹਾਂ, ਇਧਰ ਵੇਖੋ, ਸ਼ਾਂਤ ਸੁਭਾਅ ਦੀ, ਜਿੱਥੇ ਮਰਜ਼ੀ ਖਲੋਵੇ ਬਸ ਕਰਮ ਵਾਲੀ ਦੇ।
ਬਾਕੀ ਉਹ ਭਾਵੇਂ ਡਰਦੇ ਸੌ ਵਾਰਾਂ ਡਰਦੇ, ਬਾਕੀ ਹੈ ਬੜੀ ਮੱਠੀ ਜਿਹੀ ਜੇ।
ਥੋੜੀ ਡਰਦੀ ਆ ਕੈਮਰੇ ਤੋਂ ਮੈਂ।
ਕਈ ਵਾਰੀ ਪਸ਼ੂ ਇਸ ਤਰ੍ਹਾਂ ਇੱਕਦਮ ਡਰ ਵੀ ਜਾਂਦਾ ਆ।
ਹਾਂ, ਬਾਕੀ
ਹਾਂ, ਤੇ ਬਾਕੀ
ਬਾਕੀ ਉਸ ਤਰ੍ਹਾਂ ਸ਼ਾਂਤ।
ਹਰਪੀ ਜੀ ਆਪਣੇ ਕੋਲ ਨਾ ਕੱਲ ਦੀ ਆਈ ਜੇ, ਤੇ
ਬਾਬਾ ਜੀ
ਅੱਛਾ
ਕਰਮਾਂ ਵਾਲੀ ਨੇ ਕਿਤੇ ਟੀਕਾ ਨਹੀਂ, ਕਿਤੇ ਪਹਾੜਾ ਨਹੀਂ ਲਿਆ, ਏਦਾਂ
ਅੱਛਾ,
ਫੁੱਲ ਰਾਜੀ ਵੇਖੋ, ਵੇਖੋ ਕਿੱਡੀ ਮੈਂ ਵਜਨ ਵੇਖੋ ਮੈਂ ਇਹਨੂੰ ਕਿੰਨਾ ਵਾ।
ਥਾਪੀ ਦੇ ਮਿਲੀ ਦੋਵੇਂ।
ਵੇਖੋ
ਬਾਕੀ
ਚਲੋ ਲੈ ਜਾ ਫਿਰ।
ਕਿਸੇ ਦੇ ਘਰੇ ਬਾਬਾ ਜੀ ਜੇ ਉੱਤਰ ਗਈ ਫੱਬੂ ਗਈ ਕੋਈ ਥੋੜਾ ਵਾ ਕੋਈ ਮੈਂ ਨਹੀਂ ਦਿੰਦਾ ਵੀ
ਹਰਪੀ ਦਾ ਗੱਲ ਕੀ, ਬਾਕੀ ਇਹੋ ਜਿਹੀਆਂ ਮਈਆਂ
ਬਾਕੀ ਇਹ ਆ ਵੀ ਰਾਜੀ ਆ ਪੂਰੀ, ਪਿੱਛੇ ਪਹਿਲਾਂ
ਫੁੱਲ ਰਾਜੀ ਬਾਬਾ ਜੀ
ਮਜਬੂਰੀਆਂ
ਸਾਂਭੀ ਆਈ ਆ,
ਫੁੱਲ।
ਵਿਕਾਉਂਦੀਆਂ ਜੀ, ਮੈਂ ਵੇਚਣ ਨੂੰ ਕਿਹੜਾ ਜੀ ਕਰਦਾ ਜੀ।
ਪੂਰੀ ਸਾਂਭੀ ਆ ਜਿਹੜੀ।
ਹਾਂਜੀ,
ਤੇ ਆ ਥੱਲੇ ਵੀ ਇੱਕ ਵਾਰੀ ਦੇਖ ਸਕਦੇ ਜੇ।
ਥਾਣ ਥੂਣ ਬਾਬਾ ਜੀ ਬੜਾ ਚੰਗਾ ਵੰਡਾ ਵੀਰ ਲਾਪੋ ਵਿੱਚ ਬਹੁਤ ਜ਼ਿਆਦੀਆਂ। ਮੈਂ ਤੇ ਇਹ ਥੋੜਾ ਕੈਮਰੇ ਤੋਂ ਡਰਦੀ ਮੈਂ। ਆਹ ਵੇਖੋ, ਏਦਾਂ ਹੀ ਬਸ ਬਹਿ ਜਾਣਾ, ਏਦਾਂ ਹੀ ਬਹਿ ਜਾਣਾ, ਥੋੜਾ ਕੈਮਰੇ ਤੋਂ ਡਰਦੀ ਆ।
ਤੇ ਇਹਦਾ ਮੁੱਲ ਫਿਰ
ਇਹ ਦੇ ਦਈਏ ਪਝੱਤਰ ਦੀ ਦੇ ਦਈਏ।
ਪਝੱਤਰ ਚੋਂ ਪੰਜ ਹੀ ਡਾ ਦਈਏ, ਪੂਰੇ ਸੱਤਰ ਦੀ।
ਤਿਆਰ ਹੋਈ ਤੇ ਡੂਢ ਦੀ ਇਹ ਤਾਂ ਹੈਗੀ ਆ ਨਾ, ਬੜੀ ਰਕਮ ਵਾਲੀ ਆ।
ਹਾਂ ਵੀ ਬੜੀ ਰਕਮ ਵਾਲੀ ਮੈਂ ਸੱਤਰ ਹਜ਼ਾਰ ਚੋਂ ਹਰਪੀ ਛੋਟ ਛਾਟ ਵਾਲੀ ਗੱਲ ਹੋਣੀ ਹੈ, ਇੱਕ ਹਜ਼ਾਰ ਹੀ ਛੱਡਾਂਗੇ ਬਸ।
ਹਾਂਜੀ,
ਅੱਛਾ
ਬਸ ਹੁਣ ਬਸ ਛੋਟ ਹੀ ਆ।
ਪੂਰੇ ਅਠਾਹਠ ਹਜ਼ਾਰ ਦੀ ਹਾਂ ਤੇ ਨਾ ਦਵਾਂਗੇ।
ਅੱਛਾ,
ਬਾਕੀ ਕੋਈ ਫੋਨ ਲਾਵੇ ਮੋੜ ਤੇ ਨਹੀਂ, ਪਤਾ ਨਹੀਂ ਦੇ ਹੀ ਕਿੱਥੇ ਦੇਣੀਆਂ ਵਾ, ਪਤਾ ਨਹੀਂ ਦੇ ਹੀ ਦੇਣੀਆਂ, ਮੋੜਨਾ ਹੀ ਨਹੀਂ ਕਿਸੇ ਵੀਰ ਭਰਾ ਨੂੰ ਕੇ
ਠੀਕ ਆ।
ਅਠਾਹਠ ਭਾਵੇਂ ਛਾਲਾਂ ਮਾਰੀ ਜਾਂਦਾ ਵਾ।
ਚਲੋ
ਕੋਣ ਦਾ ਵੀ ਦੇ ਦੇ ਪਰੇ।
ਪਹਿਲਾਂ ਸਲਾਹ ਨਹੀਂ ਕੀਤੀ ਅੱਜ?
ਉਹ ਕੋਈ ਨਹੀਂ,
ਉਹ ਨਹੀਂ, ਇਹ ਘੱਟ ਮੁੱਲ ਪਾਤਾ, ਜੋ ਕਹਤਾ ਅਠਾਹਠ ਹਜ਼ਾਰ ਦੀ ਦੇਣੀ ਆ ਬਸ।
ਠੀਕ ਆ।
ਚਲੋ ਕੋਈ ਨਹੀਂ, ਜੋ ਹੋ ਗਿਆ ਤੇ ਨਵੀਂ ਪੁਰਾਣੀ ਕਰ ਲੈਣੀ ਆਪਾਂ। ਤੇ ਝੋਟੀ ਦਾ ਕੱਦ ਵੇਖੋ, ਚੱਡਾ ਵੇਖੋ, ਫਿਰ ਆਹ ਸ਼ੈ ਵੇਖਿਓ, ਇੱਧਰ ਦੇਖੋ,
ਇੱਧਰ ਵਿਖਾਓ ਹਰਪੀ ਜੀ,
ਅੱਛਾ
ਪਹਾੜਾ ਵੀ ਖਾ ਜੇ ਝੋਟੀ ਮੇਰੀ, ਇੱਧਰ ਦੇਖ ਲਓ, ਆਹ ਸ਼ੈ ਨਹੀਂ ਲੱਭਣੇ, ਇੱਧਰ ਦੇਖੋ।
ਅੱਛਾ।
ਫਿਰ
ਤੇ ਬਾਕੀ
ਹਰ
ਚਵਾ ਲੱਗਾ ਕੱਟੀ ਨੂੰ ਕਾਤੋਂ ਗਲਾ ਬਾਈ
ਆ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਤਾਰਾ ਮਾਰ।
ਇਹ ਨਾ ਹਰਪੀ ਜੀ
ਮੁੱਠ ਨਹੀਂ ਪੁੱਟਣ ਦਿੰਦੀ ਬਾਬਾ ਜੀ, ਮਲਵੈਣ ਕੱਟੀ ਆ।
ਕਿਤੇ ਦੇਸੀ ਮਾਲ ਥੋੜੀ ਕਿਤੇ ਲੋਕ ਹੋਣੀ ਆ।
ਹਟ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਮੈਂ ਬਾਬਾ ਜੀ।
ਉੱਠ
ਵੇਖੋ ਸਫਾਈਆ ਚੱਡਾ ਵੇਖੋ ਕਿੰਨਾ ਮੈਂ ਲੱਗਾ ਬਾਬਾ ਜੀ।
ਬਾਕੀ ਹਰਪੀ ਜੀ ਇਹ ਨਾ ਇਹ ਸੱਜਰ ਦੀ ਆਪਾਂ ਵੀਡੀਓ ਵਿਖਾ ਦਾਂਗੇ, ਇੱਕ ਲੱਖ ਤੀਹ ਹਜ਼ਾਰ ਦੀ ਆਈ, ਸੱਜਰ ਦੀ ਵੀਡੀਓ ਹੈਗੀ ਆਪਣੇ ਕੋਲ ਵੀ,
ਬਾਕੀ ਕੱਦ ਕਾਠ ਪੱਖੋਂ ਜਵਾਨ ਆ ਪੂਰੀ ਇਹ ਵੀ।
ਬਾਬਾ ਜੀ ਕਾਲੀ ਸ਼ਾਹ ਵਾ, ਕਾਲੀ ਸ਼ਾਹ,
ਅੱਛਾ,
ਵੇਖ ਲਓ ਜੈਡ ਬਲੈਕ
ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਜੱਟ ਬਲੈਕ ਆ।
ਸੱਜਰ ਦੀ ਇਹਦੀ ਵੀਡੀਓ ਹੈਗੀ, ਪਹਿਲਾ ਸੂਆ ਦੁੱਧ ਚੌਦਾਂ ਕਿਲੋ ਚਵਾ ਕੇ ਆਈ ਆ।
ਹਾਂਜੀ,
ਅੱਛਾ, ਪਹਿਲੇ ਸੂਏ ਦੁੱਧ ਚੌਦਾਂ ਲੀਟਰ ਕੱਢਿਆ ਇਹਨੇ।
ਸਿੰਘ ਵੇਖੋ ਕੀ ਲੱਗਾ, ਮੂਰਤ ਆ ਮੂਰਤ।
ਬਾਕੀ ਪੂਰੀ ਜਵਾਨ ਝੋਟੀ ਹੈ ਇਹ ਵੀ।
ਜਵਾਨ ਫੁੱਲ ਰਾਜੀ ਆ। ਇਹ ਨਹੀਂ ਥੋੜਾ, ਇਹ ਥੋੜਾ ਡਰ ਜੇ। ਆ ਆ ਇਧਰ ਦੇਖੋ, ਆਹ ਛਾਵਾਂ ਨਹੀਂ ਲੱਭਣੀਆਂ, ਭਰੇ ਬਾਜ਼ਾਰ 'ਚ ਹੀ ਬਹਿਣਾ ਵਾ।
ਬਾਕੀ ਰੰਗ ਰੁੰਗ ਇਹਨਾਂ ਦੇ ਬਦਲੇ ਹੁੰਦੇ। ਠੀਕ ਆ।
ਆਹ ਵੇਖ ਲਓ, ਆਹ ਛਾਵਾਂ ਨਹੀਂ ਲੱਗਣੀਆਂ ਕਰਮਾਂ ਵਾਲੀ ਆ, ਮਿੱਠੀ ਪੂਰੀ ਮਲਵੈਣ ਕੱਟੀ ਆ ਬਾਬਾ ਜੀ। ਸਨੱਪ ਸਨੂਪ ਵੇਖੋ, ਕੱਦ ਵੇਖੋ ਕਿੱਡਾ ਵਾ ਝੋਟੀ ਨੂੰ ਲੱਗਾ।
ਤੇ ਬਾਕੀ ਇਹ ਆ ਵੀ ਹਰਪੀ ਜੀ ਗਾਂ ਇਹੋ ਜਿਹੀ ਤਿਆਰ ਹੋਈ ਰਕਮ ਦੀ ਪਹਿਲੇ ਸੂਏ ਜਿਹੜੀ ਇੱਕ ਤੀਹ ਦੀ ਆਈ, ਐਰ ਕਿਤੇ ਕੋਈ ਸਾਂਭ ਲੂਗਾ ਤੇ ਐਰ ਕਿਤੇ ਡੂਢ ਦੀ ਆ।
ਹਾਂਜੀ, ਉਹ ਖਾ ਲੈਨੂੰ। ਬਾਕੀ ਬਾਬਾ ਜੀ ਰਾਜੀ ਫੋਲਿਆ, ਵੱਡੀ ਮੈਂ ਵਾ, ਕੋਈ ਛੋਟੀ ਨਹੀਂ ਆ।
ਬਾਕੀ ਸਾਂਭੀ ਸੁੰਭੀ ਚੰਗੀ ਆ।
ਹਾਂਜੀ, ਗਾਂ ਰਕਮ ਵਾਲੀ ਆ। ਤੇ ਖੁੱਡਾ ਕੱਡਾ ਵੇਖੋ ਕਿੱਡਾ ਵਾ।
ਹੋਰ ਮੈਂ ਕਿਹਾ ਖਾ ਦੇ
ਆਈ ਦੇਖੋ, ਆਹ ਭਰਿਆ ਬਾਜ਼ਾਰ ਆ। ਥੋੜਾ ਜਿਹਾ ਝੋਟੀ ਡਰ ਜੇ ਵੀਰ, ਡਰ ਜੇ। ਇਧਰ ਦੇਖ ਲਓ, ਬਸ ਐਦਾਂ ਬੈਠੇ ਰਹਿਣਾ ਕਰਮਾਂ ਵਾਲੇ ਨੇ, ਮੋਟਾ ਆਟਾ ਨਹੀਂ ਪਾਉਣਾ ਕਿਤੇ ਅੱਗੇ ਇਹਦੇ ਬਾਬਾ ਜੀ।
ਠੀਕ ਹੈ। ਅੱਛਾ,
ਕਿਸੇ ਦੇ ਘਰੇ ਜਾ ਕੇ ਟੀਕਾ ਲੈ ਲੈ, ਫੁੱਲ ਗਰੰਟੀ ਆ ਮੈਂ ਦੀ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਸੱਤ ਕਿਲੋ ਕੋਈ ਚੋਗੇ ਲਾਏ, ਦੋ ਡੰਗ ਦੀ ਤਿੰਨ ਡੰਗ ਚੋਲੇ ਬਾਬਾ ਜੀ, ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ ਹੋਊਗੀ ਇਹ ਵੀ।
ਸੱਤ ਕਿਲੋ ਹੈਗਾ ਪੱਕਾ ਦੁੱਧ। ਠੀਕ ਆ।
ਹਾਂਜੀ ਹਾਂ, ਕੋਈ ਥਾਣ ਹੋ ਜੇ ਵੱਧ ਘੱਟ ਹੋਵੇ, ਭੂਰ ਛੱਟਾ ਹੋਵੇ ਕਿਸੇ ਥਾਂ ਦੀ ਬਾਬਾ ਜੀ, ਫੁੱਲ ਗਰੰਟੀ ਹੋਗੀ ਮੈਂ ਦੀ।
ਹਰਪੀ ਜੀ ਮੰਡੀ ਥੋੜੀ ਵੱਜੀ ਆ, ਘਰ ਚ ਵੱਜੀ ਆ, ਭਾਵੇਂ ਕੋਈ ਤਿੰਨ ਡੰਗ ਚੋਈ ਜਾਵੇ ਸਾਡੇ ਨੂੰ।
ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਹਵਾਨੇ ਤੇ ਵੀ ਨਾੜਾਂ ਤੇ ਮਿਲਕ ਵੇਨ ਵੀ ਚੰਗੀ ਆ। ਤੇ
ਹਾਂਜੀ,
ਹਰਪੀ ਜੀ ਇਹ ਹੋਊਗੀ ਮੂੰਹ ਚਾਰੇ ਦੰਦ ਹੋਊਗੀ, ਕੋਈ ਇੱਥੇ ਆਊਗਾ ਤਾਂ ਦੰਦ ਵੀ ਵਿਖਾ ਦਾਂ।
ਇਹਦਾ ਫਿਰ ਮੁੱਲ?
ਚੌਕੀ ਆ ਬਾਬਾ ਜੀ, ਕੋਈ ਫਰਕ ਹੀ ਵੇਖ ਲੈ ਇੱਥੇ ਆਵੇ ਕੋਈ ਵੀਰ ਭਰਾ।
ਤੇ ਵੇਖ ਲਓ ਕੱਦ ਸਾਰੀਆਂ ਮਹੀਆਂ ਨੂੰ ਪੰਜਾਬ ਦਾ ਵੱਡਾ।
ਸਾਰੀਆਂ ਮਈਆਂ ਨੂੰ ਉੱਚਾ ਵਾ।
ਕੱਦ ਤੇ ਸਾਰੀਆਂ ਨੂੰ ਉੱਚਾ ਇਹਦਾ, ਮੁੱਲ ਇਹਦਾ?
ਹਾਂਜੀ, ਬੇਲ ਵੀ ਸਾਰੀਆਂ ਨੂੰ ਜ਼ਿਆਦੀ ਆ। ਇਹ ਦੇ ਦੀ ਅੱਜ ਪਝੱਤਰ ਦੀ ਦੇ ਦਈਏ।
ਹਰਪੀ ਜੀ ਦੇ ਦਈਏ ਪਝੱਤਰ ਹਜ਼ਾਰ ਦੀ, ਮੈਂ ਚੰਗੀ।
ਨਹੀਂ ਫਿਰ ਚੰਗੀ ਤੇ ਹੈਗੀ ਆ,
ਮੈਂ ਚੰਗੀ ਆ ਬਾਬਾ ਜੀ, ਸੱਚ
ਹਰਪੀ ਇੱਕ
ਥੋੜੀ ਕੁ ਛੋਟ।
ਮੰਨੋਗੇ ਨਾ, ਰਕਮ ਲਾ ਕੇ ਲੈਣੀ ਪੈਂਦੀ ਇਹੋ ਜਿਹੀ ਸ਼ੈ,
ਰਕਮ ਲਾਉਣੀ ਪੈਂਦੀ ਆ, ਲੋਕ ਮੰਨ ਕੇ ਚਲੋ ਇਹ ਗੱਲ ਕੀ ਜੇ।
ਬਹੱਤਰ ਦੀ, ਪੂਰੇ ਬਹੱਤਰ ਦੀ।
ਸਭ ਤੋਂ ਵੱਡੀ ਗੱਲ ਇਹ ਨਾ ਡੇਅਰੀ, ਉਹ ਨਹੀਂ ਚੱਲ ਗੱਲ ਕੇ ਦੇ ਦਾਂਗੇ। ਤੇ ਸਭ ਤੋਂ ਪਹਿਲੀ ਗੱਲ ਜਦੋਂ ਡੇਅਰੀ ਜਾ ਕੇ ਚੱਲ ਜੀਏ ਨਾ,
ਮੋੜਦੇ ਨਹੀਂ ਆਪਾਂ।
ਹਾਂਜੀ
ਅਗਲਾ ਤੇ ਅੱਧੀ ਗੱਲ ਤਾਂ ਉੱਥੇ ਨਹੀਂ ਹੁੰਦੀ, ਕਹਿੰਦਾ ਪਚਵੰਜਾ ਦੀ ਦੋ ਨੰਬਰ ਯਾਰ ਗੱਬਨ ਦਾ ਤੇ ਦੁੱਧ ਦਾ ਕੀ ਦਿੰਦੇ ਜੇ।
ਕੀ ਮੁੱਲ ਦਿੰਦੇ ਜੇ ਉਹ
ਠੀਕ ਹੈ।
ਫਿਰ ਉੱਥੇ ਕੀ ਗੱਲ ਕਰੀਏ, ਆਣ ਕਿੱਥੇ ਸਾਨੂੰ ਆਣ ਕੇ ਇਹੋ ਜਿਹੀ ਪਚਵੰਜਾ ਕੋਈ ਲਾਊਗਾ ਤੇ ਫਿਰ ਆਪਣਾ ਦਿਲ ਦੁਖਦਾ।
ਗੋਇਆ ਕਹਿੰਦੇ। ਹਾਂਜੀ,
ਹਾਂ ਨਹੀਂ ਨਹੀਂ, ਉਹ ਤੇ ਚਲੋ ਗੱਲ
ਦੇਖ ਦੁਖਦਾ ਵਾ। ਹਾਂ,
ਹੁਣ ਪਚਵੰਜਾ ਹਜ਼ਾਰ ਦੀ ਤੇ ਵਜਨ 'ਚ ਹੀ ਆ, ਤੇ ਹੁਣ
ਸਹੀ। ਹਾਂਜੀ ਹਾਂਜੀ।
ਵਜਨ ਜਿਆ
ਦੁੱਧ ਦਾ ਤੇ ਮੰਨ ਕੇ ਚਲੋ ਗੱਭਣ ਦਾ ਕੀ ਲੈਣ ਦੇ ਲੋਕਾਂ ਨੂੰ।
ਸਨੱਪ ਕਿੱਡਾ ਵਾ, ਬੇਲ ਕਿੰਨੀ ਹੈ ਬਾਬਾ ਜੀ, ਇਲਾਕਾ ਚੰਗਾ।
ਨਾਲੇ ਝੋਟੀਆਂ 'ਚ ਆ ਸੋਹਣ ਪੁਣੇ ਦਾ ਮੁੱਲ ਸਾਰੀਆਂ
ਹਾਂ
ਹਾਂ,
ਚੀਜ਼ਾਂ ਦਾ ਪੈਣਾ।
ਹਰ ਵੀ ਜੇ ਹਾਂ ਨਾ ਦੋ ਘੱਟ ਸੱਠ ਦੀ, ਦੋ ਘੱਟ ਸੱਤਰ ਹਜ਼ਾਰ ਦੀ ਦੇ ਦਾਂਗੇ, ਅਠਾਹਠ ਹਜ਼ਾਰ ਦੀ ਦਾਂਗੇ।
ਅਠਾਹਠ ਹਜ਼ਾਰ ਦੀ।
ਸਾਠ ਹਜ਼ਾਰ ਦੀ ਹਾਂ ਤੇ ਨਾ ਦੇ ਦਾਂਗੇ ਬਾਬਾ ਜੀ।
ਹਾਂ ਹਾਂਜੀ।
ਅੱਛਾ ਠੀਕ
ਬਾਕੀ ਕੋਈ ਫੋਨ ਲਾਵੇ ਫਿਰ ਵੀ ਮੋੜ ਦੇਣੀ ਆ।
ਠੀਕ ਆ।
ਹਾਂਜੀ, ਤੇ ਆ ਮੈਂ ਜੀ ਬਾਬਾ ਜੀ ਚੱਡਾ ਵੇਖੋ, ਨੌ ਕਿਲੋ ਮੈਂ ਕੋ ਦੁੱਧ ਰੱਖੋ ਖੁੱਡਾ।
ਇੱਕ ਆ ਜੇ ਇਹਦੇ ਕੋਲ ਹਰਬੀ ਦੁੱਧ ਹੋਊਗਾ ਨੌ ਕਿਲੋ ਹੀ, ਤੇ ਪੰਜਾਂ ਮਹੀਨੇ ਪੰਜਾਂ ਮਹੀਨੇ ਦੀ ਮੈਂ ਗੱਭਣ ਚੈੱਕ ਬਸ ਦੁੱਧ ਨੌ ਕਿਲੋ ਹੋਊਗਾ ਜੀ।
ਅੱਛਾ ਤੋਰੋ
ਹਾਂਜੀ,
ਹਾਂਜੀ, ਤੇ ਜਿਹੜਾ ਨੌ ਕਿਲੋ ਆਪਣੇ ਕੋਲ ਠੰਡਾ ਲੈਣਾ ਲੀਟਰ ਨਾਲ ਚਵਾ ਕੇ ਦਾਂਗੇ, ਆਪਣੇ ਘਰ ਦੀ ਗਰੰਟੀ ਹੋਊ।
ਫਿਰ ਇੱਕ। ਅੱਛਾ
ਹਾਂਜੀ
ਤੇ ਖੁੱਡਾ ਵੇਖ ਲਓ ਬਾਬਾ ਜੀ, ਝੋਟੀ ਨੂੰ ਕੀ ਲੱਗਾ ਵਾ।
ਤੇ ਇਹ ਸੱਜਰ ਕਿੰਨੇ ਕੁ ਦੁੱਧ ਵਾਲੀ ਜੇ?
ਹਰਬੀ ਜੀ ਮੈਨੂੰ ਮੇਰੇ ਵੀ ਚੌਦਾਂ ਪੰਦਰਾਂ ਕਿਲੋ ਘੱਟ ਕੇ ਦਿੱਤਾ ਹੋਊਗਾ।
ਨੀਲੀ ਰਾਵੀ ਦੀ ਬਾਬਾ ਜੀ ਮੈਂ ਇਹ ਵੀ
ਅੱਜ ਮੱਝਾਂ ਸਾਰੀਆਂ ਹੀ ਜਿਹੜੀਆਂ ਚੰਗੇ ਦੁੱਧ ਵਾਲੀਆਂ ਵਾ।
ਚੰਗੇ ਰਿਕਾਰਡ ਵਾਲੀਆਂ ਚੰਗੀਆਂ ਮਈਆਂ ਵੱਡੀਆਂ ਬਾਬਾ ਜੀ।
ਹਰਬੀ ਜੀ ਇਹਦਾ ਮਹਾ ਇਹ ਕਿ ਕਰਮਾਂ ਨਾਲ ਲੱਭਦੀਆਂ ਕਿਤੇ ਜੀ।
ਹਾਂ, ਏਦਾਂ ਦਾ ਪੁਖਤੇ ਬਾਬਾ ਜੀ, ਚਲੋ ਬਣ ਗਿਆ ਵਾ, ਬੁੱਝ ਪੈਸੇ ਪਾ ਕੇ ਤੁਰੇ ਰਹੀ, ਤੇਰਾ ਪੁੱਤ ਨਹੀਂ ਬਣਦਾ। ਤੇ ਬਾਕੀ ਐ ਠੰਡੀਆਂ ਮਿੱਠੀਆਂ ਜਿੱਥੇ ਖਲੋਏ ਨਾ ਕਰਮਾਂ ਵਾਲੀਆਂ ਨੇ।
ਹਰਬੀ ਜੀ ਜਿਹੜਾ ਨਾ ਇੱਕ ਹੋਰ ਗੱਲ ਜੇ ਪੰਤਾਲੀ ਪੰਜਾਹ ਹਜ਼ਾਰ ਵਾਲੀ ਤੋਕੜ ਗੱਭਣ ਤੇ ਉਹ ਸੂ ਕੇ ਸੱਠ ਸੱਤਰ ਹਜ਼ਾਰ ਦੀ ਰਹਿੰਦੀ ਹੈ, ਤੇ ਇਹ ਇਹ ਮਈਆਂ ਨਾ ਡਬਲ ਪਾਉਣ ਵਾਲੀਆਂ।
ਹਾਂਜੀ, ਇਹ ਡੂਣ ਸਨੱਪ ਵੇਖੋ, ਬਿੱਲੀ ਬੋਲੀ ਕੱਟੀ, ਅੱਖਾਂ ਵੇਖੋ ਬਿੱਲੀਆਂ ਬੱਲੀਆਂ ਚੰਗੀਆਂ ਵਾ, ਦੋਵੇਂ
ਠੀਕ ਹੈ।
ਬਾਕੀ
ਅੱਖਾਂ ਬਿੱਲੀਆਂ। ਕੋਈ ਚੱਜ ਨਾਲ ਵਿਖਾ ਦੋ, ਇਹ ਨਾ ਕੋਈ ਵੀਰ ਭਰਾ ਆਖੇ।
ਤੇ ਬਾਕੀ ਥਣਾਂ ਦਾ ਗੈਪ ਸਾਈਜ਼ ਵਿਖਾ ਦਿਓ ਕਿਹੜਾ ਚੰਗਾ।
ਚੰਗੀ ਆ, ਨੌ ਕਿਲੋ ਬਾਬਾ ਜੀ ਪੰਜਾਂ ਮਹੀਨੇ ਦੇ ਹੋ ਗਏ ਦੇਣ ਦੀ। ਮੈਂ ਕਿ ਦੁੱਧ ਬਾਬਾ ਜੀ ਵੇਖੋ
ਇਹ ਮਧਰੀ ਗੋਟੀ ਜਿਹਾ ਮੱਝ ਜਿਹੜੀਆਂ ਨਿੱਗਰ ਮੱਝਾਂ ਹੁੰਦੀਆਂ ਵਾ।
ਦੋ ਮਿੰਟ। ਬਾਕੀ ਇਹ ਵੀ ਕੋਈ ਤਿਆਰ ਕੀਤੀ ਹਰਪੀ ਜੀ, ਕੋਈ ਮੈਂ ਮੈਨੂੰ ਮੇਰੇ ਵੀ ਕੋਈ ਮੈਂ ਲੱਖੋਂ ਘੱਟ ਸਵਾ ਤੋਂ ਘੱਟ ਨਹੀਂ ਵਿਕਦੀ।
ਬਾਬਾ ਜੀ, ਮਦਰੀ ਗੋਡੀ ਨਹੀਂ ਆ। ਮੈਂ ਖੁੱਡਾ ਵੇਖੋ ਕਿੱਡਾ ਵਾ, ਲਾਗੇ ਮੈਂ ਜਿਆਦੀ ਵੱਡੀ ਵੱਜੀ ਆ। ਹਾਂ ਜਾ
ਤੇ
ਮੁੱਲ ਇਹਦਾ ਵੀਰ ਜੀ ਫਿਰ
ਹਰਪੀ ਜੀ ਦੇ ਦਈਏ ਸੱਤਰ ਹਜ਼ਾਰ ਦੀ, ਦੁੱਧ ਨੌ ਕਿਲੋ ਹੋਊਗਾ।
ਸੱਤਰ ਦੀ ਦੇ ਦਈਏ ਵੀ
ਇਹ ਵੀ ਭਾਵੇਂ ਇਤਨਾ ਭਾਵੇਂ ਬਹਿ ਜਾਓ ਥੱਲੇ ਬਿਨਾਂ
ਕੋਈ ਚੋਕ ਲੈ। ਹਾਂ,
ਕਰ ਦਈਏ ਛੋਟ ਛਾਟ ਵਿੱਚੋਂ।
ਕਿਹੜੀ ਆ?
ਹਰਪੀ ਤਿੰਨ ਹਜ਼ਾਰ ਹੀ ਛੱਡ ਦਾਂਗੇ, ਸਤਾਹਠ ਹਜ਼ਾਰ ਦੀ ਦਾਂਗੇ ਬਾਅਦ।
ਸੱਠ ਹਜ਼ਾਰ ਦੀ ਹਾਂ ਤੇ ਨਾ ਇੱਕ ਹਜ਼ਾਰ ਹੋਰ ਛੱਡ ਦਾਂ, ਛਿਆਹਠ ਦੀ ਦੇ ਦਾਂ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋ।
ਕੋਈ ਬਾਕੀ ਫੋਨ ਫਾਨ ਲਾਵੇ ਮੋੜ ਦੇ ਨਹੀਂ, ਪਰ ਕੋਈ ਵੀ ਭਰਾ ਸੱਠ ਨਾ ਲਾਵੇ,
ਅੱਛਾ
ਕੋਈ ਮਾਲ ਦਾ ਮੁੱਲ ਪਾਵੇ।
ਦੁੱਖ ਆਉਣ ਵਾਲੀ ਸੱਚ ਮੰਨੋਗੇ ਸੱਠ ਨਾ ਲਾਵੇ।
ਇਹ ਆ ਵੀ ਚਲੋ ਫੋਨ ਫਿਰ ਤੁਹਾਨੂੰ ਵੀ ਕਾਫੀ ਆਉਣੇ ਹੁੰਦੇ ਆ ਤੇ ਮਾਲ ਵੀ
ਹਾਂ ਹਾਂ, ਤੇ ਬਾਕੀ ਚਲੋ
ਹਰਪੀ ਨੇ ਗੱਲ ਕੀ ਜੀ, ਇਹ ਨਾ ਵੀਡੀਓ ਦਾ ਜਿਹੜਾ ਹੁੰਦਾ ਵਾ ਇੱਕੋ ਦਿਨ ਦਾ ਟਾਈਮ ਹੁੰਦਾ, ਤਾਂ ਇਸ ਨਾਲ ਵੀ ਪੰਜ ਸੱਤ ਘੰਟੇ ਹੁੰਦੇ ਆ।
ਚਲੋ ਕਾਫੀ ਆ, ਤੇ ਫੋਨ ਲਾਉਣਾ ਕਿ ਕੋਈ ਲਾਵੇ। ਹਾਂਜੀ
ਹਾਂ
ਉਹ ਚ ਕਿਸੇ ਵੇਲੇ ਕਈ ਮੈਂ ਸਲਾਹ ਕਰ ਲਾਂ ਭਾ, ਪਹਿਲਾਂ ਮੰਮੀ ਨੂੰ ਵਿਖਾ ਲਾ, ਡੈਡੀ ਨੂੰ ਵਿਖਾ ਲਾ, ਦਾਦੇ ਨੂੰ ਵਿਖਾ ਲਾ, ਮਗਰੋਂ ਆਣ ਕਹਿਣ ਤੇ ਕੋਈ ਕਹਿ ਦਿੰਦਾ ਮੇਰਾ ਦਾਦਾ ਬੰਬੀ ਤੇ ਗਿਆ, ਉਹਨੂੰ ਆਣ ਤੇ ਫਿਰ ਉਹਨੂੰ ਖਾ ਕੇ ਫਿਰ ਸਾਈ ਪਾਉਂਦੇ ਆ।
ਹਾਂਜੀ ਹਾਂਜੀ ਠੀਕ ਹੈ।
ਸਾਰਿਆਂ ਨੂੰ ਟੱਬਰ ਨੂੰ ਪਰਿਵਾਰ ਨੂੰ ਇਕੱਠੇ ਭਾ ਕੇ ਫਿਰ ਵੇਖਿਆ ਕਰੋ ਵੀਡੀਓ, ਫਿਰ ਕੋ ਫੋਨ ਲਾਵੇ।
ਚਲੋ ਬਾਕੀ ਵੀਰ ਭਰਾ ਬਾਬਾ ਜੀ ਮਾਣ ਬੜਾ ਕਰਦੇ ਆ,
ਬਾਕੀ ਚਲੋ ਉਹ ਤੇ ਹੁੰਦਾ ਹੀ ਆ। ਇਹ
ਹਾਂ
ਮਾਲ ਆਪਣਾ ਵਿਕ ਹੀ ਜਾਂਦਾ ਵਾ।
ਆ ਵੀ ਚਲੋ ਜਿਹੜਾ ਵਾ ਕੋਈ ਜ਼ਿਆਦਾ ਟਾਈਮ ਤੁਸੀਂ ਵੀ ਨਾ ਲਾਇਆ ਕਰੋ
ਹਾਂਜੀ,
ਹਾਂ,
ਤੇ ਅਗਲਾ ਵੀ ਨਾ ਲਾਵੇ, ਸਾਰਿਆਂ ਦਾ ਫੋਨ ਵਾਰੀ ਆ ਜੇ।
ਤੇ ਇਹਨੂੰ ਵੇਖੋ ਚੱਡਾ ਲੱਗਾ ਬਾਬਾ ਜੀ, ਸੱਜਰਾ ਹੀ ਨਾ ਇਹਨੂੰ ਵੀ ਮੈਂ ਨੂੰ ਚੱਡਾ ਲੱਗਾ ਵਾ।
ਤੇ ਹਰਪੀ ਜੀ ਤਿੰਨਾਂ ਮਹੀਨਿਆਂ ਦੇ ਗੱਭਣ ਚੈੱਕ ਪਾਸ ਜੇ ਤੇ ਦੁੱਧ ਛੇ ਕਿਲੋ ਹੋਊਗਾ।
ਅੱਛਾ, ਤੋਰੋ ਫਿਰ ਇਹਨੂੰ।
ਕੋਈ ਦੋ ਡੰਗ ਬਾਬਾ ਜੀ ਇਹਨੂੰ ਕੋਈ ਚੋਕੇ ਲੈ ਜੇ।
ਤੇ ਇਹ ਹਰਪੀ ਜੀ ਸੱਜਰ ਸੂਈ ਦੀ ਵੀਡੀਓ ਵੀ ਆਪਣੇ ਕੋਲ ਹੈਗੀ, ਜੇਰ ਪਾਉਂਦੀ ਦੀ ਵੀਡੀਓ ਹੈਗੀ ਆ, ਆਪਾਂ ਦਿੱਤੀ ਸੀ।
ਅੱਛਾ,
ਸੱਜਰ ਬਾਬਾ ਜੀ ਬਾਰਾਂ ਤੇਰਾਂ ਕਿਲੋ ਤੇਰਾਂ ਕਿਲੋ ਮੈਂ ਦੁੱਧ ਚੋਂਦੀ ਰਹੀ ਆ।
ਠੀਕ ਹੈ ਜੀ,
ਹਾਂ,
ਹਰਪੀ ਇਹ ਮੈਂ ਤਾਂ ਇੰਨੀ ਗਰੰਟੀ ਹੈ ਵੀ ਇਹਦਾ ਹਰਪੀ ਮੈਂ ਤੋਕੜ ਦੁੱਧ ਦਸ ਗਿਆਰਾਂ ਕਿਲੋ ਦਿੰਦੀ ਰਹੀ ਆਪਣੇ ਕੋਲੇ।
ਠੀਕ ਆ,
ਆ ਵੀਰ ਕੋਲ ਲਈ ਆ ਕੇ ਇੱਧਰ
ਇਹਦੀ ਅੱਗੇ ਬਾਬਾ ਜੀ ਵੀਡੀਓ ਪਈ ਆਪਣੇ ਕੋਲ, ਸਭ ਕੋ ਹੈਗਾ ਵਾ। ਜੇ ਕੋਈ ਵੀਰ ਭਰਾ ਪ੍ਰੂਫ ਤੱਕ ਮੰਗੂ ਉਹ ਵੀ ਦਵਾਂਗੇ।
ਠੀਕ ਆ।
ਹਾਂਜੀ, ਉਹ ਵੀਰ ਕੋ ਮੈਂ ਲਈ, ਉਹ ਵੀਰ ਨੇ ਉਹਦੇ ਡੇਅਰੀ ਆਪਦੀ ਉਹਨੇ ਵੀਡੀਓ ਪਾਈ, ਉਹਦਾ ਸ਼ੌਂਕ ਨੂੰ ਪਾਈ ਵੇਚਣੀ, ਪਰ ਉਹਨੇ ਵੇਚਣੀ, ਮੈਂ ਦੁੱਧ ਚੰਗਾ ਕਰ ਗਈ ਮੁੜ ਕੇ।
ਅੱਛਾ ਅੱਛਾ, ਚਲੋ ਲੈ ਜਾਓ ਫਿਰ।
ਹਾਂਜੀ,
ਜਿਹੜੇ ਆ ਭਾਜੀ ਹੋਣੀ ਆਏ ਇਹਨਾਂ ਕੋਲੋਂ ਹੀ ਆਈ ਜੇ।
ਇਹਨਾਂ ਕੋਲ ਲਈ।
ਆ ਆ ਵੀਰ ਕੋਲ ਲਈ ਤੋਕੜ ਗੱਭਣ ਗੱਬਰ ਸਿੰਘ ਡੇਰੀ ਅੰਮ੍ਰਿਤਸਰੋਂ ਠੋਕਰ ਤੋਂ।
ਹਾਂਜੀ
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਬਹੁਤ ਬਹੁਤ
ਠੀਕ ਆ ਜੀ।
ਤੁਹਾਡੇ ਕੋਲ ਆਈ ਮੱਝ?
ਚਿਹਰੇ ਦੇ
ਹਾਂਜੀ ਹਾਂਜੀ, ਆਪਣੇ ਕੋਲ ਜੀ।
ਡੇਅਰੀ ਦਾ ਕੰਮ ਆਪਣਾ?
ਹਾਂ, ਡੇਅਰੀ ਦਾ ਕੰਮ।
ਠੀਕ, ਕਿੰਨਾ ਕੁ ਦੁੱਧ ਕੱਢੇ ਨੇ ਸੱਜਰ ਨੇ?
ਦੁੱਧ ਕੱਢਾ ਬਾਰਾਂ ਤੇਰਾਂ ਕਿਲੋ ਮੈਂ ਨੇ।
ਅੱਛਾ, ਬਾਰਾਂ ਤੇਰਾਂ ਕਿਲੋ ਕੱਢਿਆ ਹੈ।
ਹਾਂਜੀ,
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਹਰਪੀ ਜੀ ਮੈਂ ਮੁੱਲ ਮੱਲ ਨਹੀਂ ਕਰਨਾ, ਚਲੋ ਜਿਹਦੇ ਕੋਲ ਲਈ ਉਹਨੂੰ ਪਤਾ ਹੋਊਗਾ ਕੀ ਨਫਾ ਕਹਿੰਦਾ। ਹਰਪੀ ਸੱਠ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਛਾ, ਸੱਠ ਹਜ਼ਾਰ ਦੀ,
ਹਾਂਜੀ,
ਨਹੀਂ ਤਿੰਨ ਛੱਡ ਦਾਂ, ਸਤਵੰਜਾ ਦੇ ਦਾਂ। ਚਲੋ
ਸਤਵੰਜਾ ਹਜ਼ਾਰ ਦੀ।
ਬਾਕੀ ਹਰਪੀ ਜੀ ਨਾਲ ਗੱਲ ਕੀ, ਜਿਹਨੇ ਲਈ ਉਹ ਵੀ ਲੱਗੇ ਉਹਨੂੰ ਪਤਾ ਕਿੰਨੇ ਲਈ। ਹਾਂ ਨਾ ਜਿਹੜੀ ਮੈਂ ਦੇਣੀ ਹੈ ਨਾ, ਸਾਰਾ ਕੁਝ ਵੱਢ ਜੁੜ ਕੇ ਪਚਵੰਜਾ ਹਜ਼ਾਰ ਦੀ, ਬਸ ਛੋਟ ਵਾਲੀ ਗੱਲ ਜੇ ਬਸ।
ਪੂਰੇ ਪਚਵੰਜਾ ਹਜ਼ਾਰ ਦੀ ਜੈਸ ਤੇ ਨੋ ਦੇਣੀ ਆ। ਬਾਕੀ ਛੋਟ ਛਾੜ ਕਰਦਾ ਕੋਈ ਫੋਨ ਲਾਏ ਤਾਂ ਦੇ ਕਿਤੇ ਦੇਣੀ, ਮੋੜਨਾ ਹੀ ਨਹੀਂ ਆ ਕਿਸੇ ਵੀਰ ਭਰਾ ਨੂੰ ਆਪਾਂ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ
ਮੈਂ
ਤੇ
ਆ ਵੀ ਨੀਲੀ ਰਾਵੀ ਦੀ ਮੈਂ ਬਾਬਾ ਜੀ ਵੇਖੋ ਕਿੱਡੀ ਮੈਂ ਖੁੱਡਾ ਵੇਖੋ ਲੱਗਾ।
ਬਿਲਕੁਲ ਗੋਲ ਸਿੰਗ ਵਾਲੀ ਹੈ ਵੀ।
ਤੇ ਅੱਗੋਂ ਥਾਣਾ ਖਾਓ, ਇਧਰ ਆਓ, ਥੋੜਾ ਡਰਦੀ ਆ। ਹੂੰ ਹਾਂ ਵੇ
ਵੇਖੋ ਹਰਪੀ ਦੇ ਇਸ ਤਰ੍ਹਾਂ ਬਹਿ ਜਾਣਾ ਕੋ,
ਆਹ ਦੇਖੋ।
ਇਸ ਤਰ੍ਹਾਂ ਬਹਿਣਾ ਵਾ ਮੁੱਠ ਆ ਸ਼ੈ ਨਹੀਂ ਲੱਭਣੀ ਵੀ, ਮੁੱਠ ਪਹਾੜਾ ਪਾ ਲਓ, ਲੱਤੋਂ ਲੱਤ ਨਾ ਮੈਂ ਲਾਉਗੀ ਬਾਬਾ ਜੀ ਇਹ ਵੀ।
ਭਾਵੇਂ ਮੁੱਠ ਪਹਾੜਾ ਪਾ ਲਓ ਤੇ ਭਾਵੇਂ।
ਅੱਛਾ,
ਇਹ ਦੇਖੋ ਕੋਈ ਇਹ ਥਾਂ 'ਚ ਭੂਰ ਨਹੀਂ, ਕਿਸੇ ਛੱਟਾਂ ਨਹੀਂ ਲੱਗ ਹੋਗੇ, ਵਿਖਾ ਦੋ। ਇੱਧਰ ਦੇਖੋ,
ਆ ਪਿਛਲੇ ਥਾਂ ਨਾ।
ਕਿ ਥਾਂ 'ਚ ਭੂਰ ਨਹੀਂ, ਛੱਟਾਂ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੋਘੇ ਵਾਂਗੂ ਮੈਂ ਉਹਦੀ ਬਾਬਾ ਜੀ ਸਾਰੀ ਵੇਖੋ।
ਠੀਕ ਆ,
ਹਾਂਜੀ,
ਚਲੋ ਖੋਲੋ ਫਿਰ ਤੋਰ ਦਈਏ।
ਨੀਲੀ ਰਾਵੀ ਬਾਬਾ ਜੀ ਇਹ ਵੀ ਆ ਜਾਂਦੀ, ਥੋੜਾ ਥਾਂ ਚ ਆਇਆ ਅੱਗੇ ਆਓ ਖਾ ਦੋ, ਕੱਲੇ ਥਾਂ ਤੋਂ ਕੱਲੇ ਥਾਂ ਤੋਂ ਚਵਾ ਖਾ ਦੋ।
ਠੀਕ ਹੈ, ਤੋਰੋ ਫਿਰ।
ਐ ਕੋਈ ਭੂਰ ਨਹੀਂ, ਕਿਸੇ ਥਾਂ 'ਚ ਛੱਡਾਂ ਨਹੀਂ ਆ। ਥਾਂ ਥੂਣ ਵੇਖੋ ਵੰਡਾ ਵਿਰਲਾ ਬੜੀਆ ਮੈਂ ਬਾਬਾ ਜੀ ਪੂਰੀ ਆ ਬੜਾ।
ਆ ਥਾਣੇ ਤੇ ਵੀ ਦੇਖ ਸਕਦੇ ਜੀ ਇਹ।
ਬਾਕੀ ਹਰਪੀ ਜੀ ਇਹ ਮੈਂ ਚੌਂ ਮਹੀਨੇ ਗੱਭਣ ਚੈੱਕ ਪਾਸ
ਨਹੀਂ, ਸਾਢੇ ਚੌਂ ਦੀ, ਸਾਢੇ ਚੌਂ
ਅੱਛਾ
ਸਾਢੇ ਚੌਂ ਦੀ, ਸਾਢੇ ਚੌਂ ਦੀ ਲਾ ਲੇ।
ਪੰਜਾਂ ਦੀ, ਸਾਢੇ ਚੌਂ ਪੰਜਾਂ ਦੀ। ਹਾਂਜੀ,
ਅੱਛਾ,
ਤੇ ਪਰ ਇਹ ਆ ਵੀ ਦੁੱਧ ਮੈਂ ਕੋਈ ਸੱਤ ਕਿਲੋ ਹੋਊਗਾ, ਸਿੰਗ ਸੰਗ ਛੋਟਾ, ਚੋਣ ਇੱਕ ਨੰਬਰ ਹੋਊਗੀ। ਭਾਵੇਂ ਇੱਕ ਹੋਰ ਗੱਲ ਜੇ ਬਗਾਨੇ ਘਰ ਜਾ ਕੇ ਮੈਂ ਟੀਕਾ ਲਵੇ, ਉਹ ਚੀਜ਼ ਦੀ ਗਰੰਟੀ ਆਪਣੀ ਹੋਊ।
ਨੀਲੀ ਰਾਵੀ ਚ ਆ ਜਾਂਦੀ ਬਾਬਾ ਜੀ ਇਹ ਵੀ। ਹਾਂਜੀ, ਬਿੱਲੀ ਬੋਲੀ ਮੈਂ ਬਾਬਾ ਜੀ ਇਹ ਵੀ ਵੇਖੋ
ਤੇ ਬਾਕੀ ਇਹ ਆ ਵੀ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਹਰਪੀ ਜੀ ਇਹ ਹਰਪੀ ਜੀ ਮੈਂ ਸੋਲਾਂ ਕਿਲੋ ਦੁੱਧ ਦੇ ਗਿਆ ਜੀ, ਅੰਮ੍ਰਿਤਸਰੋਂ ਆਈ ਤੇ ਸੋਲਾਂ ਕਿਲੋ ਮੈਂ ਦੁੱਧ ਦਿੱਤਾ ਜੀ, ਦੂਜਾ ਹੀ ਸੂਆ ਝੋਟੀ ਹੈ।
ਚੰਗਾ ਬਾਬਾ ਜੀ, ਚੰਗੇ ਵਾਲੀ ਆ, ਰਿਕਾਰਡ ਵਾਲੀ ਆ। ਹਾਂਜੀ,
ਤੇ ਬਾਕੀ ਸਿੰਗ ਸੁੰਗ ਵਿਖਾ ਲਓ, ਕੁਆਲਿਟੀ ਵਿਖਾ ਲਓ, ਰਾਜੀ ਫੁੱਲ ਆ।
ਕੁਆਲਿਟੀ ਬੜੀ ਬਾਬਾ ਜੀ ਮੈਂ ਨੂੰ ਇਹਨੂੰ।
ਆਜੋ ਲੈ ਆਓ।
ਬਾਕੀ ਪਲੀ
ਬਾਕੀ ਚਵਾ ਪਸਮਾ ਦੀ ਐ ਓਕੇ ਹੋਊਗੀ ਬਾਬਾ ਜੀ। ਬਾਕੀ ਆਪਣੀ ਕੋਈ ਵੀਰ ਭੈਣ ਤਸੱਲੀ ਕਰਕੇ ਖੜਨੀ ਇੱਥੋਂ।
ਬਾਕੀ ਪਲੀ ਜੁੜੀ ਵੇਖ ਲਓ ਪੂਰੀ, ਮੈਂ ਕੋਈ ਛੋਟੀ ਨਹੀਂ, ਕੋਈ ਲੱਸੀ ਨਹੀਂ ਆ,
ਬਾਕੀ ਭਾਰੀ ਆ ਮੱਝ, ਮੱਝਾਂ ਸਾਰੀਆਂ ਹੀ ਅੱਜ ਭਾਰੇ ਪੱਲੇ ਵਾਲੇ,
ਸਾਰੀਆਂ ਭਾਰੀਆਂ। ਕੋਈ ਮੈਂ ਭਾਵੇਂ ਇੱਕ ਵੇਖ ਕੇ ਦੂਜੀ
ਭਾਰੇ ਮਰੇ ਸਨੱਪ ਵੇਖੋ ਝੋਟੀ ਨੂੰ ਬਾਬਾ ਜੀ, ਇੱਕ ਵੇਖ ਕੇ ਦੂਜੀ ਭੁੱਲਦੀ ਅੱਜ।
ਸਾਰੀਆਂ ਮੱਝਾਂ ਭਾਰੇ ਪੱਲੇ ਵਾਲੀਆਂ ਅੱਜ।
ਹਾਂਜੀ
ਤੇ ਮੈਂ ਯਾਰ ਵੀ ਆਪਾਂ ਵੀਡੀਓ ਪਰਸੋਂ ਵੀ ਪਾਉਣੀ ਸੀ, ਤਿੰਨ ਮਹੀਆਂ ਚਾਰ ਮਹੀਆਂ ਇੱਕੋ ਘਰ ਹੀ ਲੈ ਗਿਆ ਇੱਥੇ ਪੱਧਰੀ ਗਲੀ ਨਾਲ ਸੁਰ ਸਿੰਘ ਲਾਗੇ,
ਅੱਜ ਅੱਗੇ ਕਈ ਵਾਰੀ ਹੁੰਦਾ ਸੀ ਕਿ ਪਹਿਲੀਆਂ ਦੋ ਜਾਂ ਤਿੰਨ ਇਹੋ ਜਿਹੀਆਂ ਹੁੰਦੀਆਂ ਸੀ ਤੇ ਵਿੱਚ ਪਿੱਛੇ ਫਿਰ ਕਈ ਵਾਰੀ ਹੌਲੀਆਂ ਆ ਜਾਂਦੇ, ਤੇ
ਪਰਚੂਨ ਪਿੱਛੇ ਲਾਉਣਾ ਪੈਂਦਾ ਸੀ।
ਹਾਂ,
ਪਰ ਅੱਜ ਇਹ ਆ ਵੀ ਇੱਕ ਵੱਡੋਂ ਫੀਤਾ ਮਾਰ ਲਓ, ਸਾਰੀਆਂ ਜੇ ਦੀਆਂ।
ਅੱਜ
ਸਾਰੀਆਂ ਚੰਗੀਆਂ।
ਅੱਜ ਸਾਰੀਆਂ ਹੀ ਇੱਕੋ ਜਿਹੀਆਂ, ਅੱਜ ਭਾਵੇਂ ਜਿਹੜੀ ਮਰਜ਼ੀ ਪਹਿਲੇ ਤੇ ਬੰਨ ਲਓ।
ਹਾਂਜੀ ਹਾਂਜੀ,
ਹਾਂ, ਤੇ ਇਹ ਮੈਂ ਹਰਬੀ ਦੀ ਦੇ ਦਈਏ ਅੱਜ ਦੀ ਤਰੀਕ ਚ ਪੈਂਹਠ ਹਜ਼ਾਰ ਦੀ ਦੇ ਦਈਏ।
ਤੇ ਇਹਦਾ ਫਿਰ ਮੁੱਲ
ਪੈਂਹਠ ਦੀ ਦੇ ਦਈਏ,
ਪੈਂਹਠ ਚੋਂ ਕਿੰਨੇ ਛੱਡਤੇ ਜੀ?
ਹਰਪੀ ਜੀ ਜਿਹੜੇ ਤਿੰਨ ਹਜ਼ਾਰ ਹੀ ਛੱਡ ਦਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ, ਪੂਰੇ
ਪੂਰੇ ਸੱਠ ਦੀ ਦੇ ਦਾਂਗੇ।
ਅੱਛਾ ਸਰ,
ਸੱਠ ਹਜ਼ਾਰ ਦੀ ਦੇ ਦਾਂਗੇ। ਪਰ ਇਹ ਵੀ
ਬਾਕੀ ਕੋਈ ਫੋਨ ਲਾਵੇ ਫਿਰ ਵੀ ਮੋੜ ਦੇਣੀ ਆ, ਪੂਰੇ ਸੱਠ ਹਜ਼ਾਰ ਦੀ ਦੇ ਦੇਵਾਂਗੇ।
ਅੱਛਾ
ਬਾਕੀ ਉਹ ਚੋਂ ਵੀ ਮਾਨਤਾਨ ਖੁੱਲਾ ਹੋ ਜਾਊਗਾ,
ਠੀਕ ਆ,
ਬਾਕੀ ਮਈਆਂ ਵੱਡੀਆਂ, ਕੋਈ ਮੈਂ ਛੋਟੀ ਨਹੀਂ, ਇੱਕ ਮੈਂ ਵੀ ਛੋਟੀ ਵਿਖਾ ਦੇ ਕੋਈ।
ਮੋੜਦਾ ਨਹੀਂ ਕੋਈ ਵੀਰ ਭਰਾ ਫੋਨ ਲਾਵੇ। ਹਾਂਜੀ,
ਠੀਕ ਆ।
ਤੇ ਇਹ ਹਰਪੀ ਜੀ ਥੋੜੇ ਚਿਰ ਦੀ ਜੀ, ਇਹਦੀ ਆਪਾਂ ਗਾਰੰਟੀ ਨਹੀਂ ਦਿੰਦੇ।
ਕੋਈ ਜੋੜਾ ਜੜਾ ਬਣਾ ਕੇ ਲੈ, ਕੋਈ ਮੋੜਦਾ ਨਹੀਂ। ਹਾਂ, ਇਹਦੀ ਕੋਈ ਗਰੰਟੀ ਨਹੀਂ ਬਾਬਾ ਜੀ। ਬਾਕੀ ਥੱਲੇ ਦੀ ਸਫਾਈਆ ਸਫੂਈਆ ਵੜੀਆ ਵਾ,
ਅੱਛਾ
ਇਹ ਵੀ ਭਾਵੇਂ ਇਸ ਤਰ੍ਹਾਂ ਬਹਿ ਕੇ ਖਾ ਦੋ ਥੱਲੇ।
ਮੋਟਾ ਆਟਾ ਪਾ ਲਓ ਇਹਦੇ ਅੱਗੇ, ਮਸਾ ਭਾੜਾ ਪਾ ਦੋ। ਤੇ ਇਹ ਵੀ ਮੈਂ ਬਾਬਾ ਜੀ ਧਾਰ ਲਊਗੀ ਕਰਮ ਵਾਲੀ। ਇਧਰ ਦੇਖੋ, ਆਹ ਸ਼ੈ ਨਹੀਂ ਬਾਬਾ ਜੀ ਲੱਭਣੀ ਇਧਰ ਦੇਖੋ।
ਇੱਕ ਵੀ ਹਾਂ ਕਿ ਇੱਕ ਤਾਂ ਮਾਲ ਵੱਡਾ ਤੇ ਇੱਕ ਹੈ ਠੰਡਾ ਤੀਰਾ ਕੀ ਸਾਰਾ
ਇਹ ਠੰਡਾ ਮਿੱਠਾ
ਅੱਛਾ,
ਮਾਲ ਖੋਲੋ।
ਮਾਲਕ ਬਾਬਾ ਜੀ, ਦੁੱਧ ਹੋਵੇ ਤੇ ਮਾਲ ਆਟੋਮੈਟਿਕਲੀ ਜਿਹਦੇ ਥੱਲੇ ਦੁੱਧ ਹੋਇਆ ਆਟੋਮੈਟਿਕਲੀ ਹਿੱਲਣਾ ਹੀ ਨਹੀਂ।
ਇਹ ਆ ਵੀ ਨਸਲ ਜਾਤ ਵਾਲੀਆਂ ਵਾ ਸਾਰੇ।
ਨਸਲ ਜਾਤ ਵਾਲੀਆਂ ਚੰਗੀਆਂ ਮਈਆਂ ਬਾਬਾ ਜੀ।
ਐਰ ਕੀ ਵੀ ਹੈ ਮਾਲ ਸਾਰਾ ਠੰਡਾ।
ਤੋਰੋ ਫਿਰ ਇੱਕ ਵਾਰੀ ਨਾ।
ਥਾਂ ਥੁਣ ਦੀ ਇਹ ਵੀ ਬੜੀ ਚੰਗੀ ਤੇ।
ਇਹ ਆ ਵੀ ਅਜੇ ਨਾ ਹਰਬੀ ਡੇਢ ਕੁ ਮਹੀਨੇ ਲੱਗੀ ਕੱਚੀ ਪੱਕੀ ਜੀ, ਆਪਾਂ ਗਾਰੰਟੀ ਕੋਈ ਨਹੀਂ ਦਿੰਦੇ।
ਹਾਂ,
ਅੱਛਾ,
ਤੇ ਦੁੱਧ ਮੈਂ ਕੋ ਸੱਤ ਕਿਲੋ ਹੋਊਗਾ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਆ, ਤੇ ਪ੍ਰੋਪਰ ਚੈੱਕ ਪਾਸ ਨਹੀਂ ਆਈ।
ਸੱਤ ਕਿਲੋ ਹੋਊਗਾ, ਚੋਗੇ ਲਏ ਕੋਈ ਵੀਰ ਭਰਾ ਬਾਬਾ ਜੀ ਇੱਥੋਂ ਵੀ। ਤੇ ਵੱਡੀਆਂ ਮਈਆਂ ਨੀ, ਕੋਈ ਨਿੱਕੀ ਮੈਂ ਨਹੀਂ ਐ ਵੀ, ਵੇਖ ਲਓ ਕਿੱਡੀ ਵੱਡੀ
ਹਾਂ, ਜਿਹੜੀ ਆਪਾਂ
ਬਾਕੀ ਚਲੋ ਇਹ ਵੀ ਉਹਨਾਂ 'ਚ ਹੀ ਰਲਦੀ ਆ ਪੂਰੀ।
ਆ, ਬਾਡੀ ਬੂਡੀ ਬੜੀ ਮੈਂ ਨੂੰ। ਆ ਵੇਖੋ, ਐ ਪੂਰੀ ਮਿੱਠੀ ਆ, ਇਹ ਨੀ ਕੋਈ ਹਿਲਦੀ ਨਹੀਂ ਐ ਕਰਮਾਂ ਵਾਲੀ।
ਠੀਕ ਆ।
ਹਾਂਜੀ
ਆ ਵੀ ਜੇ ਜੇ ਹਰਪੀ ਜੀ ਫੁੱਲ ਚੈੱਕ ਚੈੱਕ ਪਾਸ ਹੁੰਦੀ ਫਿਰ ਤਾਂ ਮੈਂ ਹੀ ਸੱਠ ਹਜ਼ਾਰ ਦੀ, ਹੁਣ ਮੈਂ ਦੇ ਦਈਏ ਪੰਜਾਹ ਹਜ਼ਾਰ ਦੀ।
ਹਾਂਜੀ, ਪੰਜਾਹ ਹਜ਼ਾਰ ਦੀ,
ਹਾਂਜੀ
ਹਾਂਜੀ,
ਤੇ ਵਿੱਚੋਂ ਛੋੜ ਕਿੰਨੀ ਕਰਨੀ ਆ?
ਹਰਪੀ ਜੀ ਦੋ ਨੰਬਰ ਦੀ ਤੁਹਾਨੂੰ ਸਾਢੇ ਚਾਲੀ ਬਤਾਲੀ ਹਜ਼ਾਰ ਦੀ ਦੋ ਨੰਬਰ ਜੀ ਆ, ਤਿੰਨ ਹਜ਼ਾਰ ਛੱਡ ਦਾਂਗੇ ਪੰਜਾਹ ਹਜ਼ਾਰ ਚੋਂ,
ਦੋ ਨੰਬਰ 'ਚ ਆ,
ਸੰਤਾਲੀ ਦੀ ਕਿ ਛਿਆਲੀ ਦੀ?
ਸੰਤਾਲੀ ਦੀ ਦੇ ਦਾਂਗੇ।
ਜੋ ਤੁਸੀਂ ਕਹਦਾ ਉਹ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਜੈਸ ਨੋ ਪੰਤਾਲੀ ਹਜ਼ਾਰ ਦੀ ਦੇਣੀ ਆ।
ਠੀਕ ਹੈ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ, ਪਰ ਆਹ ਚੀਜ਼ਾਂ ਨਹੀਂ ਲੱਭਣੀਆਂ ਕਰਮਾਂ ਵਾਲੀਆਂ ਦਾ ਥੋੜਾ ਜਿਹਾ ਡਰ ਜਾਂਦੀ ਆ ਕੈਮਰੇ ਤੋਂ ਕਰਕੇ।
ਅੱਛਾ, ਪੰ
ਇਹ ਦੇਖੋ, ਐ ਮਿੱਠੀ ਆ ਬਿਲਕੁਲ।
ਤੇ ਇਹ ਆ ਵੀ ਸਾਰਾ ਸਿਆਲ ਅਗਲੇ ਚਾਹ ਪਾਣੀ ਵਧੀਆ ਬਣਾਈ ਜਾਊ, ਭਾਵੇਂ ਗਰਮੀਆਂ 'ਚ ਫੇਰ ਕੋਈ ਭਾਵੇਂ ਬਤਾਲੀ ਤਰਤਾਲੀ ਹਜ਼ਾਰ ਦੀ ਦੋ ਨੰਬਰ ਫੇਰ ਵੇਚ ਜਾਣ।
ਤੇ ਬਾਕੀ ਜੇ ਗੱਭਣ ਨਿਕਲ ਆਵੇ, ਤੇ ਜੇ ਗੱਭਣ ਨਿਕਲ ਆਵੇ ਸਾਡੇ ਕੋਲ ਨਫਾ ਲੈ ਲੈ।
ਠੀਕ ਆ।
ਡੇਢ ਮਹੀਨੇ ਦੇ ਮੈਂ ਲੱਗੀ ਆ।
ਹਾਂ, ਕੋਈ ਗੱਬਰ ਚੈੱਕ ਪਾਸ ਕਰਾ ਦੇ ਪਚਵੰਜਾ ਹਜ਼ਾਰ ਸਾਡੇ ਕੋਲ ਲੈ ਲੈ।
ਹਾਂਜੀ, ਸਾਡੇ ਕੋਈ ਨਫਾ ਲੈ ਲੈ ਬਾਬਾ ਜੀ।
ਤੇ ਆਹ ਜਿਹੜੀ ਗਾਂ ਜੇ, ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਨਹੀਂ ਬਾਬਾ ਚੱਕ ਪਾਸ ਨਹੀਂ,
ਨਹੀਂ, ਇਹ ਨਹੀਂ ਹਰਪੀ ਚੈੱਕ ਪਾਸ, ਇਹ ਗਾੜੀ
ਅੱਛਾ, ਇਹ ਨਹੀਂ ਚੈੱਕ ਪਾਸ।
ਇਹ ਤੋਕੜੀ ਆ।
ਤੋਕੜੀ ਇਹ ਬਣੀ ਬੁਣੀ ਹੈਗੀ, ਉਹਦੀ ਕੋਈ ਗਰੰਟੀ ਨਹੀਂ।
ਆ ਇਹਦੀ ਕੋਈ ਗਰੰਟੀ ਨਹੀਂ ਬਣੀ
ਪਲੀ ਜੁੜੀ ਵਿਖਾ ਲਓ ਇੱਕ ਗੱਡੀ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਪਲੇ ਜੁੜੀ
ਹਰ ਵੀਰ ਕੋਲ ਦੁੱਧ ਅੱਠ ਕਿਲੋ, ਕੋਈ ਸੱਤਾ ਮੰਨ ਕੇ ਸੌਦਾ
ਤੇ ਪਰ
ਤੇ ਸੱਤ ਕਰਕੇ ਲੈ ਜਾਏ ਬਾਬਾ ਜੀ,
ਕਰ।
ਪਰ ਸਾਂਭੀ ਤੇ ਕਿਸੇ ਨੇ ਚੰਗੀ ਰੀਝ ਨਾਲ।
ਸਾਂਭੇ ਉਹਨਾਂ ਦਾ ਪਤਾ ਨਹੀਂ ਕਿੱਥੇ ਸਾਂਭਦਾ ਰਿਹਾ ਕੋਈ ਵੀਰ।
ਰੀਝਾਂ ਹੀ ਲਾਈਆਂ ਵਾ ਕੇ
ਜਿਸ ਤਰ੍ਹਾਂ ਅਸੀਂ ਇੱਕ ਵਾਰੀ ਵੀਡੀਓ ਬਣਾਉਣ ਗਏ ਸੀ ਤੇ ਉਹ 'ਚੋਂ ਵੀਰ ਕਹਿੰਦਾ ਸੀ ਕਿ ਇਹੋ ਜਿਹੀਆਂ ਗਾਵਾਂ ਨੂੰ ਲਿੱਸੀਆਂ ਹੁੰਦੀਆਂ ਵੀ ਛੇ ਮਹੀਨੇ ਲੱਗ ਜਾਂਦੇ ਆ।
ਤੇ ਅਸੀਂ ਕਹਿ ਦਿੰਦੇ ਆ ਤੇ ਇਹੋ ਜਿਹੀ ਗੱਲ ਵਾਕਿਆ ਲੱਸੀ ਹੁੰਦੀ ਹੁੰਦੀ ਵੀ ਛੇ ਮਹੀਨੇ ਲੈ ਜੂ।
ਬਾਬਾ ਜੀ।
ਕਿਸੇ ਦੀ ਬਹੁਤੀ ਮਾੜੀ ਤੋਂ ਮਾੜੀ ਸਾਂਭ ਵੀ ਹੋਊ ਨਾ, ਉਹ ਵੀ ਲੱਸੀ ਕਰਦੀ ਕਰਦੀ ਛੇ ਮਹੀਨੇ ਲੈ ਜੂ।
ਤੁਸੀਂ ਤੁਸੀਂ ਕਿਹਾ ਸੀ, ਤੁਸੀਂ ਉਦੋਂ ਸੱਚ ਕਿਹਾ ਸੀ ਬਾਲੇ ਚੱਕ।
ਆਹੋ
ਅੱਜ ਤੋਂ ਪਹਿਲਾਂ ਇਹਦੇ ਨਾਲ ਦੀ ਸੇਮ ਕਾਪੀ ਗਾਂ ਪਾਈ, ਇੱਕ ਸਾਲ ਹੋ ਗਿਆ ਗਾਂ ਪਾਈ ਨੂੰ।
ਹਾਂਜੀ ਹਾਂਜੀ।
ਉਹਨਾਂ ਘਰੇ ਤੋਕੜੀ ਉਦੋਂ ਵੀ ਆਪਾਂ ਪਾਈ, ਉਹਨਾਂ ਘਰੇ ਉਹ ਗਾਂ ਘਰੋਂ ਗਾਂ ਲਈ ਆ, ਤੇ ਉਹ ਗਾਂ ਸੂਪੀ ਹੁਣ ਕਿੰਨਾ ਦੁੱਧ?
ਹਾਂਜੀ,
ਉਹ ਸੂਬੀ ਛੱਬੀ ਕਿਲੋ ਦੁੱਧ ਆ।
ਛੱਬੀ ਕਿਲੋ ਦੁੱਧ ਦੇਣ ਦੀ ਬਾਬਾ ਜੀ। ਹੁਣ ਉਹ ਵੀ ਆਪਾਂ ਤੋਕੜ ਕਰਕੇ ਦਿੱਤੀ, ਖਾਲੀ ਕਰਕੇ ਦਿੱਤੀ ਉਹਨਾਂ ਨੂੰ, ਉਹਦੇ ਸਾਡੇ ਘਰੇ
ਠੀਕ ਆ।
ਜਿਹੜੇ ਬੰਦਾ ਦਿੱਤੀ ਉਹਨਾਂ ਐਡਰੈਸ ਹੀ ਦੇ ਦਾਂਗੇ।
ਜਾਂਦਿਆਂ ਬਣ ਗਈ ਸੀ। ਤੇ ਠੰਡੀ ਮਿੱਠੀ ਇਹ ਵੀ ਇੰਨੀ ਮਾੜੀ ਜਿਹੀ, ਇੱਥੇ ਆ ਲੈਂਦੇ ਥੱਲੇ ਬਹਿ ਕੇ ਵਿਖਾ ਲੈਂਦੇ ਆ। ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ ਹੈ ਬਾਬਾ ਜੀ ਇਹ ਵੀ। ਤੀਜਾ ਹੀ ਲਈ ਆ ਕਹਿੰਦੇ ਬਾਬਾ ਜੀ, ਸਾਂਭਣ ਵਾਲੀ ਤੇ ਕਰਮ ਵਾਲੀ ਦੀ ਆ।
ਵੱਡੇ ਕੀ ਕਰਦੇ?
ਰੀਝਾਂ ਤੇ ਕਿਸੇ ਵੀ ਨੇ ਚੰਗੀਆਂ ਪੂਰੀਆਂ ਲਾਈਆਂ ਵਾ ਇਸੇ ਗਾਂ ਤੇ, ਚੰਗੀ ਸਾਂਭ
ਹਾਂਜੀ।
ਕੀ ਕਰਨਾ?
ਤੋਂ ਆਈ ਆ, ਪਿੱਛੋਂ ਚਾਰ ਚੂਰ ਵਾਲੀ ਜਗ੍ਹਾ ਤੋਂ ਆਈ ਹੈ, ਜਿਹੜੇ ਹਿਸਾਬ ਨਾਲ ਰਾਜੀ ਆ।
ਹੂੰ ਤੇ ਆਹ ਵੇਖੋ, ਏਦਾਂ ਹੀ ਬਹਿ ਜਾਣਾ ਵਾ, ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ ਪਾਉਣਾ ਜੀ, ਬਸ ਏਦਾਂ ਹੀ ਬਹਿ ਜਾਣਾ ਕਰਮ ਵਾਲੀ ਥੱਲੇ, ਲੱਤ ਵੀ ਨਹੀਂ ਮਾਰਦੀ ਮਾੜੀ ਜੀ ਕਰਮ ਵਾਲੀ ਨੂੰ।
ਠੀਕ ਆ। ਦੁੱਧ ਦੁੱਧ ਕਿੰਨਾ ਇਹਦੇ ਕੋਲ
ਅਭੀ ਸੱਤ ਕਿਲੋ ਮੰਨ ਕੇ ਚੱਲੇ, ਸੱਤਾਂ ਤੋਂ ਵੱਧ ਹੀ ਹੋਊਗਾ।
ਦੋ ਸੱਤ ਕਿਲੋ ਆ ਬਾਬਾ ਜੀ। ਹਾਂਜੀ,
ਤੇ ਮੁੱਲ ਫਿਰ ਇਹਦਾ
ਤੂੰ ਲਿਆਏਗਾ, ਮੈਂ ਕਿਹੜਾ ਫੋਨ
ਮੁੱਲ ਹੱਬੀ ਦੇ ਦਈਏ ਤੇਈ ਹਜ਼ਾਰ ਦੀ,
ਇਹ ਦੇ ਦੇ
ਕਰ ਦਈਏ ਕੋਈ ਛੋਟ ਛਾਟ ਹੋਰ?
ਹਜ਼ਾਰ ਖੰਡ ਛੱਡ ਦਿੰਦੇ ਆ।
ਫੋਨ ਤੂੰ, ਮੈਂ ਕਿਹੜੀ ਕੀਤਾ ਤੂੰ
ਪੂਰੇ ਪੂਰੇ ਵੀਹ ਦੀ ਕਰੋ।
ਤਿੰਨ ਹੀ ਛੱਡ ਦੋ, ਵੀਹ ਦੇ ਦੋ।
ਹਾਂ ਵੀ ਪੂਰੇ ਵੀਹ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਤੋਂ ਮਾਨਤ
ਦੋ ਹਜ਼ਾਰ ਵੀਹ ਚ ਛੱਡਾਂ, ਅਠਾਰਾਂ ਹਜ਼ਾਰ ਦੀ ਪੂਰੇ ਦੀ ਦੇਣੀ ਆ ਬਾਬਾ ਜੀ,
ਅੱਛਾ,
ਬਸ ਛੋਟ ਹੀ ਹੋਣੀ ਇਹ ਚ।
ਛੋੜ ਹੀ ਨਹੀਂ ਜੇ, ਬਸ ਸੋਚੋ
ਜੀ।
ਠੀਕ ਆ,
ਆਪਾਂ ਮੁੱਲ ਨਹੀਂ ਕਰਦੇ ਵੀ, ਦੇਣ ਲੈਣ ਵਾਲੀਆਂ ਗੱਲਾਂ ਵਾ। ਬਸ
ਠੀਕ ਆ,
ਕਿਹੜੀ ਹੈਗੇ ਫਿਰ?
ਕੋਈ ਵੀਰ ਭਰਾ ਫੋਨ ਲਾਵੇ, ਮੋੜਨਾ ਹੀ ਨਹੀਂ ਆ। ਨਵੀਆਂ ਪੁਰਾਣੀਆਂ ਕਰਕੇ ਹੋਰ ਲਿਆਵਾਂਗੇ ਬਾਬਾ ਜੀ।
ਠੀਕ ਆ।
ਇੱਕ ਦਾ ਅੰਦਰ ਆ ਤੇ ਇੱਕ ਦੀ ਬੂਥੀ।
ਤੇ
ਆਹ ਸੱਜਰ ਵਸ਼ੀ, ਜਰਸੀ ਵਸ਼ੀ ਬਾਬਾ ਜੀ।
ਅੱਛਾ,
ਹਾਂਜੀ, ਤੇ ਆਹ ਇਹਦਾ ਬੱਚਾ ਜੀ, ਵਸ਼ੀ ਮਗਰ ਜਿਹਦੇ।
ਆਹ ਵੱਛੀ ਜੇ ਕੋਈ ਵੀਹਾਂ ਦੇ ਲਾਲੇ, ਕੋਈ ਦਸਾਂ ਦੀ ਲਾਲੇ।
ਹਾਂਜੀ,
ਆਹ ਵੱਛੀ ਮਗਰ।
ਹਾਂਜੀ,
ਹਾਂ
ਉਹ ਭਰਾਵਾ, ਮੇਰੇ ਕੋਲ ਕਿਰਾਇਆ ਕਰੂਆ ਹੈਗਾ, ਮੈਂ ਅੱਗੇ ਭੁੱਖਾ ਬੰਦੇ।
ਤੋਰ ਦੋ ਫਿਰ।
ਬਾਬਾ ਜੀ, ਜਰਸੀ ਆ ਵੇਖੋ, ਵੇਖੋ ਨਿੱਕੀ ਜਿਹੀ ਜਰਸੀ, ਬੂਥੀ ਨਿੱਕੀ ਜਿਹੀ ਲੱਗੀ ਆ ਵੇਖੋ।
ਮਗਰ ਵੀ ਆ ਵੇਖ ਲਓ,
ਕਿੰਨੇ ਦਿਨਾਂ ਦੀ ਸੂਈ ਆ
ਆ ਕੋਈ ਦਸਾਂ ਦੀ ਲਾ ਲੇ, ਕੋਈ ਪੰਦਰਾਂ ਦੀ ਲਾ ਲੇ, ਕੋਈ ਵੀਹ ਦੀ ਲਾ ਲੇ।
ਕੋਈ ਦਸਾਂ ਦੀ ਲਾਲੇ, ਕੋਈ ਪੰਦਰਾਂ ਦੀ ਲਾਲੇ, ਕੋਈ ਭਾਵੇਂ ਮਹੀਨੇ ਦੀ ਲਾਲੇ,
ਆਹ ਵੇਖ ਲਓ,
ਤੇ ਦੁੱਧ?
ਸਾਨੂੰ ਨਹੀਂ ਜੀ ਪਤਾ। ਦੁੱਧ ਹਰ ਵੀ ਆ ਟਾਈਮ ਤੇ ਨੌ ਕਿਲੋ ਹੋਊਗਾ,
ਦੁੱਧ ਹੋਊਗਾ ਹੁਣ ਨੌ ਕਿਲੋ ਹੋਊਗਾ,
ਅੱਛਾ,
ਕੋਈ ਦਸ ਨੌ ਮੰਨ ਕੇ ਸੌਦਾ ਕਰ,
ਦਸ ਹੋਊਗਾ, ਨੌ ਕਰਕੇ ਕੋਈ ਸੌਦਾ ਕਰੇ ਵੀਰ ਭਰਾ।
ਆਹ ਵੱਛੀ ਜੇ ਇਹਦੇ ਮਗਰ।
ਦਸਾਂ ਪੰਦਰਾਂ ਦਿਨਾਂ ਦੀ ਸੂਈ ਜੀ।
ਹਾਂਜੀ,
ਇਹ ਆ ਵੀ ਆਈ ਥੋੜੇ ਮੈਂ ਵੀ ਸਿੰਘਾਂ ਘਰੋਂ ਜ਼ਿਆਦਾ ਰੁੱਖੇ ਘਰੋਂ ਆਈ ਆ।
ਹਾਂ
ਇਹ ਵੀ ਬੱਚੀ ਥੋੜੀ ਸੇਵਾ ਸੂਵਾ ਕਰਨ ਵਾਲੀ, ਪੁੱਠੇ ਤੋਂ ਖੋਲ ਕੇ ਲਿਆਂਦੀ ਵੀ ਥਾਣਵਾ ਨਾ ਚੰਗਾ ਵਾ।
ਥੋੜਾ ਆਇਆ ਬੱਚੇ ਦਾ ਜ਼ਿਆਦਾ ਕਰਦੀ ਆ, ਖਾਣ ਭਾਂਡਾ ਚੰਗਾ।
ਬਾਕੀ ਇਹ ਵੀ ਕੋਈ ਸੇਵਾ ਉਹ ਸੇਵਾ ਕਰੂਗਾ ਤੇ ਗਾਂ ਤਿਆਰ ਹੋ ਜੂ।
ਬਾਬੇ ਦੀ ਬੁੱਢੀ ਨੂੰ ਫੋਨ ਲੱਗ ਗਿਆ ਮੇਰੇ ਕੋਲ।
ਬਾਕੀ ਜਰਸੀ ਆ ਚੰਗੀ ਆ, ਇੰਨੇ ਥੋੜਾ ਬੱਚੇ ਜ਼ਿਆਦਾ ਕਰਦੇ ਤਾਂ ਤੁਰਦੀ ਵੀ। ਤੇ ਥਣ ਚੱਡੇ ਦੀਆਂ ਬੜੀਆਂ ਸਫਾਈਆਂ ਸਫੂਈਆਂ ਬਾਬਾ ਜੀ ਇਹਨੂੰ ਵੀ।
ਹਾਂ ਵੀ ਇਹ ਵੀ ਪਹਿਲਾ ਸੂਆ ਜੀ।
ਪਹਿਲਾਂ ਹੀ ਸੂਆ, ਮੂੰਹ ਚਾਰੇ ਦੰਦ ਹੋ ਗਈ ਬਾਬਾ ਜੀ ਇਹ ਵੀ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਇਹਦਾ ਮੁੱਲ ਬਾਬਾ ਜੀ ਕਰਨਾ ਜੀ ਅੱਜ ਪੈਂਤੀ ਹਜ਼ਾਰ ਦੇ ਦਾਂਗੇ, ਪੈਂਤੀ ਦੇ ਦਾਂਗੇ,
ਹਰ ਵੀ ਜੀ ਹਾਂ ਵੀ ਪੂਰੇ ਤੀਹ ਦੀ ਦੇ ਦਾਂਗੇ,
ਅੱਛਾ, ਪੂਰੇ ਤੀਹ ਦੀ।
ਦੋ ਤੀਹ ਚ ਵੀ ਛੱਡ ਦਾਂਗੇ, ਅਠਾਈ ਦੀ ਦੇ ਦਾਂਗੇ,
ਅੱਛਾ, ਅਠਾਈ ਹਜ਼ਾਰ ਦੀ।
ਹਜ਼ਾਰ ਛੱਡ ਦਾਂਗੇ ਸਤਾਈ ਹਜ਼ਾਰ ਦੀ ਬਸ।
ਠੀਕ ਆ,
ਪੂਰੇ ਸਤਾਈ ਹਜ਼ਾਰ ਦੀ ਵੱਛੀ ਦੇ ਦਾਂਗੇ। ਦਸ ਕਿਲੋ ਦੁੱਧ ਹੋਊ ਵੱਛੀ ਕੋ, ਕੋਈ ਨੌ ਕਰਕੇ ਲੈ ਜੇ ਆਪਣੇ ਕੋਲ ਬਾਬਾ ਜੀ, ਤਾਜ਼ੀ ਸੂਈ ਵੱਛੀ ਮਗਰ ਹੈ। ਤੇ ਜਰਸੀ ਜਾ ਕੇ ਕਿੰਨੇ ਇਹ ਮੁੱਲ ਦੇ ਨਹੀਂ ਦੇਣੇ ਅੱਜ ਬਾਹਰੋਂ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵੀ ਜਿਹੜੇ ਮੁੱਲ ਆਪਾਂ ਕਰਦੇ ਨਾ ਗੱਬਣਾ ਵਾ, ਸਾਰੀਆਂ ਹੀ ਚੈੱਕ ਕਰਾਈਆਂ, ਸਾਡੇ ਕੋਲ ਚੈੱਕ ਕਰਾ ਕੇ ਲੈ ਜਾਣਾ।
ਬਸ ਇੱਥੇ ਹੀ ਵੀਰ ਜੀ।
ਤੇ ਆ ਵੀ ਦੁੱਧ ਦੀ ਇੱਥੋਂ ਚਵਾਈ ਕਰਕੇ ਲੈ ਜਾਣ, ਤੇ ਬਾਕੀ ਜੋ ਵੀ ਆ ਸਾਰਾ ਕੁਝ ਆਪਣਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ ਜੀ।
ਹੂੰ।
ਜੋ ਵੀ ਕੁਛ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ।